ਪੁਰਾਣੇ ਜਿਹੜੇ ਤੁਸੀਂ ਦਿਖਾਏ ਨੇ ਵਿਊਅਰਸ ਨੂੰ ਚਾਰ ਆਪਣਾ ਦੋ ਹਜ਼ਾਰ ਚ ਆਪਾਂ ਉਹ ਵੀ ਕੱਟਾਂਗੇ।
ਹਾਂਜੀ। ਹਾਂਜੀ।
ਗੱਦਾ ਆਪਾਂ ਤੁਹਾਨੂੰ ਸਿਰਫ ਦਵਾਂਗੇ ਚਾਰ ਹਜ਼ਾਰ ਚ।
ਸਿਰਫ ਚਾਰ ਹਜ਼ਾਰ ਚ।
ਹਾਂ, ਤੇ ਵਿਦ ਗਾਰੰਟੀ।
ਅੱਛਾ ਜੀ, ਵਿਦ ਕਿੰਨੇ ਚਿਰ ਦੀ ਗਾਰੰਟੀ? ਹਾਂਜੀ,
ਸਾਡੇ ਕੋਲ ਇਹ ਗੱਦਾ ਤੁਹਾਨੂੰ ਸਿਰਫ ਮਿਲੇਗਾ ਚੌਦਾਂ ਹਜ਼ਾਰ ਰੁਪਏ ਚ, ਸਿਰਫ ਚੌਦਾਂ ਹਜ਼ਾਰ ਤੇ ਪੱਕੇ ਬਿੱਲ ਦੇ ਨਾਲ।
ਸਿਰਫ ਚੌਦਾਂ ਹਜ਼ਾਰ ਰੁਪਏ ਦੇ ਵਿੱਚ। ਲਓ ਜੀ,
ਉੱਪਰੋਂ ਦੋ ਹਜ਼ਾਰ ਦੇ ਅਸੀਂ ਤੁਹਾਡੇ ਪੁਰਾਣੇ ਵੀ ਕੱਟਾਂਗੇ, ਸਿਰਫ ਸੱਤ ਦਾ।
ਸੱਤ ਦਾ ਰਹਿ ਗਿਆ ਜੀ। ਲਓ ਜੀ, ਇਹ ਡਬਲ ਬੈੱਡ ਦਾ ਗੱਦਾ ਤੁਹਾਨੂੰ ਮਿਲਣ ਜਾ ਰਿਹਾ ਸਿਰਫ ਸੱਤ ਹਜ਼ਾਰ ਦੇ ਵਿੱਚ। ਚੈੱਕ ਕਰੋ ਤੁਸੀਂ ਸਾਰਾ ਵੀਡੀਓ ਦੇ ਵਿੱਚ ਭਾਈ
ਹੱਸ ਕੇ ਸੱਤ ਇੰਚ ਸਾਢੇ ਸੱਤ ਇੰਚ ਗੱਦਾ ਨਿਕਲੇਗਾ।
ਹੈਗਾ ਹੈਗਾ ਇੰਨਾ ਜੀ, ਸੱਤ ਅੱਠ ਇੰਚ ਤਾਂ ਆਰਾਮ ਨਾਲ ਹੈਗਾ, ਬਸ ਥੋੜਾ ਜਿਹਾ ਫਰਕ ਰਹਿ ਗਿਆ, ਨੌਂ ਇੰਚੀ ਕੰਧ ਇੰਨੀ ਕੁ ਹੁੰਦੀ ਹੈ <laughs> ਜਿਹੜਾ ਸਿੱਧਾ ਪੰਜਾਬੀ।
ਹਾਂ, ਹੁਣ ਆ ਦੇਖੋ, ਬਸ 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 ਜਿਹੜਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਆਪਾਂ ਆਏ ਆ ਜੀ ਇਸ ਟਾਈਮ ਲੁਧਿਆਣੇ ਸ਼ਹਿਰ ਦੇ ਵਿੱਚ, ਤੇ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਬੜੀ ਵਧੀਆ ਦੁਕਾਨ ਹੈ ਜੀ ਮੈਟਰਸ ਵਾਲੀ, ਜਾਣੀ ਕਿ ਗੱਦਿਆਂ ਵਾਲੀ, ਜਿੱਥੇ ਕਿ ਤੁਸੀਂ ਕਿਸੇ ਵੀ ਤਰ੍ਹਾਂ ਦਾ ਪੁਰਾਣਾ ਗੱਦਾ ਕੋਈ ਆਹ ਵੇਖੋ ਪਿਆ ਤੁਹਾਨੂੰ ਦਿਖਾਉਣਾ, ਲੈ ਕੇ ਆਓ, ਦੋ ਹਜ਼ਾਰ ਦਾ ਕੱਟਣਗੇ। ਪੁਰਾਣੀ ਰਜਾਈ, ਪੁਰਾਣੀ ਕੋਈ ਵੀ ਤਲਾਈ ਲੈ ਕੇ ਆਓ, ਆਹ ਵੇਖੋ ਕੋਈ ਕਟਾ ਕੇ ਗਿਆ, ਦੋ ਹਜ਼ਾਰ ਦੇ ਵਿੱਚ ਕੱਟ ਕੇ ਫਿਰ ਤੁਹਾਨੂੰ ਗੱਦੇ ਦਿੰਦੇ ਨੇ। ਤੇ ਚਾਰ ਹਜ਼ਾਰ ਰੁਪਏ ਤੋਂ ਜਿਹੜਾ ਗੱਦਿਆਂ ਦਾ ਰੇਟ ਉਹ ਸ਼ੁਰੂ ਨੇ। ਤੇ ਕੰਪਨੀ ਹੈਗੀ ਜੀ ਗੱਦਿਆਂ ਦੀ ਸਿਗਨੇਚਰ, ਵਧੀਆ ਕੰਪਨੀ ਦੇ ਮਿਲਣ ਵਾਲੇ ਗੱਦੇ ਤੁਹਾਨੂੰ। ਇੱਕ ਵਾਰੀ ਸ਼ਾਪ ਦੇਖੋ ਜੀ ਉੱਪਰ ਟੀਜੀ ਫਰਨੀਚਰ। ਤੇ ਹੁਣ ਆਪਾਂ ਜਾਂਦੇ ਆ ਜੀ ਅੰਦਰ, ਭਾਈ ਸਾਹਿਬ ਨਾਲ ਗੱਲਬਾਤ ਕਰਦੇ ਆ ਤੇ ਕੀ ਰੇਟ ਹੈ ਕੱਲੇ ਕੱਲੇ ਗੱਦੇ ਦੀ, ਕੀ ਸਪੈਸੀਫਿਕੇਸ਼ਨ ਹੈ। ਤੇ ਆਜੋ ਜੀ ਮੇਰੇ ਨਾਲ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ, ਬਿਲਕੁਲ ਵਧੀਆ ਜੀ।
ਵਧੀਆ ਚੱਲ ਰਿਹਾ ਸਿਸਟਮ? ਚਲੋ ਵਧੀਆ ਚਾਹੀਦਾ।
ਹਾਂਜੀ
ਅੱਛਾ ਭਾਜੀ, ਮੈਂ ਸਾਰੇ ਆਪਣੇ ਸਬਸਕ੍ਰਾਈਬਰਸ ਕਹਿ ਲਓ ਜਾਂ ਵਿਊਵਰਸ ਨੂੰ ਦੱਸ ਚੁੱਕਿਆ ਵੀ ਉਹ ਬਾਹਰ ਪਈਆਂ ਸਾਈਡ ਤੇ ਪੁਰਾਣੇ ਗੱਦੇ ਜੀ, ਉਹ ਦੋ ਹਜ਼ਾਰ ਦੇ ਕੱਟ ਦਿਓ ਤੁਸੀਂ, ਤੇ ਚਾਰ ਹਜ਼ਾਰ ਤੋਂ ਗੱਦੇ ਸਟਾਰਟ ਨੇ ਆਪਣੇ, ਚਾਰ ਹਜ਼ਾਰ ਤੋਂ ਸਟਾਰਟ ਨੇ ਜੀ।
ਹਾਂਜੀ ਹੂੰ ਹਾਂਜੀ, ਬਿਲਕੁਲ ਕੱਟੇ ਹੋਏ, ਬਿਲਕੁਲ। ਆਪਣੇ ਕੋਲ ਕੱਟ ਕੇ ਚਾਰ ਹਜ਼ਾਰ ਚ ਤੁਹਾਨੂੰ ਵਧੀਆ ਸੁਨੱਖਾ ਜੋੜਾ ਮਿਲ ਜਾਏਗਾ,
ਹਾਂਜੀ, ਲਓ ਜੀ, ਲੈ ਮਾੜਾ ਕਰਾਓ ਜੀ ਰੂਬਰੂ ਆਪਾਂ ਨੂੰ, ਕਿਵੇਂ ਸਟਾਰਟਿੰਗ ਹੈ, ਕਿੰਨੇ ਇੰਚੀ ਹੈ, ਕਿੰਨੇ ਦਾ ਪੈਂਦਾ, ਸਾਰਾ ਦੱਸੋ ਸਾਨੂੰ ਜੀ।
ਸਭ ਦੱਸਾਂਗੇ। ਆ ਦੇਖੋ,
ਹਾਂਜੀ, ਲਿਆਓ ਜੀ।
ਆ ਦੇਖੋ ਵੀਰ ਜੀ, ਇਹ ਸਾਡੇ ਦਾਦਿਆਂ ਦੀ ਟਾਈਮ ਦੀ ਕੰਪਨੀ ਹੈ, ਤੁਸੀਂ ਵੀ ਪੱਕਾ ਸੁਣਿਆ ਹੋਣਾ, ਡਨਲਪ।
ਅੱਛਾ ਜੀ, ਹੂੰ, ਡਨਲਪ ਹੈਗੀ ਹੈ ਜੀ, ਬਿਲਕੁਲ ਡਨਲਪ ਆ ਗਈ ਜੀ।
ਹਾਂਜੀ, ਠੀਕ ਹੈ। ਟਾਇਰ ਟਾਇਰ ਵੀ ਬਣਾਉਂਦੀ ਹੈ, ਗੱਦੇ ਵੀ ਬਣਾਉਂਦੀ ਹੈ ਕੰਪਨੀ।
ਅੱਛਾ, ਟਾਇਰ ਵਾਲੇ ਡਨਲਪ ਵਾਲੇ ਨੇ ਆ, ਠੀਕ ਹੈ ਜੀ, ਦੇਖ ਲਓ ਜੀ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ,
ਤੇ ਇਹ ਤੁਹਾਨੂੰ ਗੱਦਾ ਪੰਜ ਇੰਚੀ, ਠੀਕ ਹੈ, ਤੁਹਾਨੂੰ ਮਿਲੇਗਾ ਸਿਰਫ ਤੇ ਸਿਰਫ ਛੇ ਹਜ਼ਾਰ ਚ।
ਹੂੰ, ਅੱਛਾ ਜੀ,
ਪੁਰਾਣੇ ਜਿਹੜੇ ਤੁਸੀਂ ਦਿਖਾਏ ਨੇ ਵਿਊਅਰਸ ਨੂੰ ਚਾਰ ਆਪਣਾ ਦੋ ਹਜ਼ਾਰ ਚ ਆਪਾਂ ਉਹ ਵੀ ਕੱਟਾਂਗੇ।
ਹਾਂਜੀ ਹਾਂਜੀ,
ਗੱਦਾ ਆਪਾਂ ਤੁਹਾਨੂੰ ਸਿਰਫ ਦਵਾਂਗੇ ਚਾਰ ਹਜ਼ਾਰ ਚ।
ਸਿਰਫ ਚਾਰ ਹਜ਼ਾਰ ਚ।
ਹਾਂ, ਤੇ ਵਿਦ ਗਾਰੰਟੀ, ਸਾਲ ਦੀ ਇਹਦੀ ਤੁਹਾਨੂੰ ਗਾਰੰਟੀ ਮਿਲੇਗੀ, ਅੱਠ ਤੋਂ ਨੌਂ ਸਾਲ ਦੀ ਬਹੁਤ ਪਿਆਰ ਨਾਲ ਲਾਈਫ ਹੈਗੀ ਹੈ ਗੱਦੇ ਦੀ।
ਅੱਛਾ ਜੀ, ਵਿਦ ਕਿੰਨੇ ਚਿਰ ਦੀ ਗਾਰੰਟੀ ਇਹਦੀ ਜੀ? ਅੱਛਾ ਜੀ, ਠੀਕ ਹੈ। ਦੇਖੋ ਜੀ, ਸਪਾਈਨਲ ਸਪੋਰਟ ਟੈਕਨੋਲੋਜੀ। ਆ ਜਾ ਵੀ ਮਾੜਾ ਜਿਹਾ ਨੇੜਿਓਂ ਵਿਖਾ ਕੇ ਰਾ, ਮਟਾਈ ਵਿਖਾ ਗੱਦੇ ਦੀ ਇੱਧਰ ਆ। ਆਹ ਦੇਖੋ ਜੀ, ਇਹ ਕਿੰਨੇ ਇੰਚ ਕਿਹਾ ਤੁਸੀਂ?
ਪੰਜ ਜੀ।
ਲਓ ਜੀ, ਪੰਜ ਇੰਚੀ ਗੱਦਾ ਜੀ ਇਹ, ਤੇ ਸਿਰਫ ਤੁਹਾਨੂੰ ਮਿਲਣ ਵਾਲਾ ਹੈ ਚਾਰ ਹਜ਼ਾਰ ਰੁਪਏ ਦੇ ਵਿੱਚ ਜੋੜਾ।
ਜੀ ਬਿਲਕੁਲ ਜੋੜਾ
ਜੋੜਾ ਚਾਰ ਹਜ਼ਾਰ ਦਾ, ਸਿੰਗਲ ਨਹੀਂ ਕਿਹਾ, ਮਤਲਬ ਕਿ ਪੂਰਾ ਡਬਲ ਬੈੱਡ ਦਾ ਚਾਰ ਹਜ਼ਾਰ ਦਾ। ਇਹਦੇ ਵਿੱਚ ਭਾਜੀ ਇੱਕ ਸਿੰਗਲ ਪੀਸ ਵੀ ਹੁੰਦਾ ਪੂਰਾ ਡਬਲ ਬੈੱਡ ਦਾ ਕਿ ਇਹ 'ਚ ਐਵੇਂ ਹੀ ਹੁੰਦਾ ਇੱਕ ਸਿੰਗਲ ਸਿੰਗਲ?
ਮਾਡਲ ਵਾਈਜ਼ ਆਉਂਦੇ ਆ ਵੀਰ ਜੀ, ਤੁਹਾਨੂੰ ਸਿਗਨੇਚਰ ਚ ਆਪਾਂ ਸਿੰਗਲ ਪੀਸ ਦਿਖਾ ਦਾਂਗੇ, ਸਲੀਵ ਵਾਈਪ ਚ ਦਿਖਾ ਦਾਂਗੇ।
ਓਕੇ, ਠੀਕ ਹੈ ਜੀ। ਲਓ ਜੀ, ਇਹ ਤੇ ਡਨਲਪ ਆ ਗਿਆ। ਹੁਣ ਮੈਂ ਤੁਹਾਨੂੰ ਗੱਲ ਕੀਤੀ ਸੀ ਬਾਹਰ ਵੀ ਭਾਜੀ ਹੋਰਾਂ ਕੋਲ ਸਿਗਨੇਚਰ ਕੰਪਨੀ ਵੀ ਹੈਗੀ ਹੈ, ਬੜੀ ਵਧੀਆ। ਵੇਖੋ ਗੱਦਾ ਪਹਿਲਾਂ ਤੇ ਆ ਬਹੁਤ ਪ੍ਰਿੰਟ ਹੀ ਭਾਜੀ ਇਹਦਾ ਬਹੁਤ ਸੋਹਣਾ ਤੇ ਆ ਸੌਫਟ ਬਹੁਤ ਹੈ।
ਬਿਲਕੁਲ ਵੀਰ ਜੀ।
ਆਪਾਂ ਪਟਿਆਲੇ ਵਾਲੇ ਸਟੋਰ ਤੇ ਤੁਹਾਡੇ ਤੇ ਗਏ ਸੀਗੇ, ਉੱਥੇ ਵੀ ਬਹੁਤ ਵਧੀਆ ਮੈਨੂੰ ਲੱਗਾ, ਭਾਜੀ ਦੀ ਨੇਚਰ ਬਹੁਤ ਵਧੀਆ ਸੀਗੀ, ਤੇ ਪਲੱਸ ਜਿਹੜਾ ਤੁਹਾਡੇ ਕੋਲ ਉੱਥੇ ਸਮਾਨ ਪਿਆ, ਮੈਟਰਸ ਪਏ ਨੇ, ਗੱਦੇ, ਉਹ ਵੀ ਬੜੇ ਵਧੀਆ ਸੀਗੇ।
ਹਾਂਜੀ ਹਾਂਜੀ
ਇਹਦੇ ਬਾਰੇ ਦੱਸੋ ਭਾਜੀ ਮੈਨੂੰ, ਇਹ ਇੱਥੋਂ ਸਟਾਰਟ ਕਰੋ ਜੀ, ਜਿਹੜਾ ਸਭ ਤੋਂ ਵਧੀਆ ਮੈਨੂੰ ਲੱਗਣ ਦਿਆ ਜੀ।
ਹੁਣ ਆਹ ਦੇਖੋ ਵੀਰ ਜੀ, ਅੱਜ ਕੱਲ ਨਾ ਬੈਕ ਪੇਨ ਦੀ ਸਾਰਿਆਂ ਨੂੰ ਇਸ਼ੂ ਹੈਗਾ ਘਰੇ।
ਹਾਂਜੀ ਹਾਂਜੀ ਬਿਲਕੁਲ ਜੀ।
ਕੋਈ ਜੌਬ ਕਰ ਰਿਹਾ ਹੈ, ਕੋਈ ਸਾਰਾ ਦਿਨ ਡਰਾਈਵਿੰਗ ਕਰ ਰਿਹਾ ਹੈ, ਬਾਈਕ ਚਲਾ ਰਿਹਾ ਹੈ, ਠੀਕ ਹੈ।
ਹਾਂਜੀ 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 ਹਾਂਜੀ
ਸਾਡੇ ਵਰਗੇ ਬੰਦੇ ਸਾਰਾ ਦਿਨ ਕਈ ਵਾਰ ਹੁੰਦਾ ਚੇਅਰ ਤੇ ਬਹਿਣਾ ਪੈਂਦਾ ਹੈ ਤੇ ਬੈਕ ਪੇਨ ਦਾ ਦਿੱਕਤ ਹੋ ਹੀ ਜਾਂਦਾ, ਠੀਕ ਹੈ।
ਬਿਲਕੁਲ ਜੀ, ਹੋ ਜਾਂਦੀ ਹੋ ਜਾਂਦੀ ਬਿਲਕੁਲ ਜੀ,
ਉਹ ਜਦੋਂ ਆਪਾਂ ਡਾਕਟਰ ਕੋਲ ਜਾਂਦੇ ਹਾਂ, ਡਾਕਟਰ ਕਹਿੰਦਾ ਕਿ ਆਰਥੋਪੈਡਿਕ ਮੈਟਰੈਸ ਲਓ, ਠੀਕ ਹੈ।
ਬਿਲਕੁਲ ਜੀ। ਹਾਂਜੀ,
ਹੁਣ ਆਹ ਜਿਹੜਾ ਸਿਗਨੇਚਰ ਦਾ ਮਾਡਲ ਹੈ, ਮੈਂ ਤੁਹਾਨੂੰ ਇਸ ਸਾਈਡ ਦਿਖਾਵਾਂਗਾ, ਇਧਰ ਆਵਾਂ, ਇਧਰ ਦਿਖਾਓ ਇੱਕ ਵਾਰ।
ਲਿਆਓ ਜੀ ਦਿਖਾਓ। ਹਾਂਜੀ ਹਾਂਜੀ
ਆਂਦਾ ਹੈ ਡਾਕਟਰ ਆਰਥੋ ਯੂਰੋਟੌਪ ਮਾਡਲ, ਉੱਪਰ ਮੈਮਰੀ ਫੋਮ ਸਪੈਸ਼ਲ, ਤੁਹਾਡੀ ਬਾਡੀ ਦੀ ਸ਼ੇਪ ਲੈ ਲੇਗੀ, ਬੈਕ ਪੇਨ ਨਹੀਂ ਹੋਣੀ ਦੇ ਹੋਣ ਦੇਗੀ।
ਹਾਂਜੀ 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 ਹਾਂਜੀ
ਕਈ ਵਾਰ ਹੁੰਦਾ ਕਿ ਆਪਾਂ ਰਾਤੀ ਸੌਂਦੇ ਆ, ਸਵੇਰੇ ਉੱਠਦੇ ਆ, ਫਿਰ ਵੀ ਥਕਾਨ ਜਿਹੀ ਰਹਿੰਦੀ ਹੈ, ਉਹ ਚੀਜ਼ ਤੁਹਾਨੂੰ ਇਹ ਚ ਨਹੀਂ ਹੋਏਗੀ।
ਹਾਂਜੀ ਹੁੰਦੀ ਹੁੰਦੀ ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ।
ਰਿਵਰਸੀਬਲ ਮੈਟਰਸ ਹੈ, ਇੱਕ ਸਾਈਡ ਸੌਫਟ ਹੈ, ਇੱਕ ਸਾਈਡ ਹਾਰਡ ਹੈ, ਜਿੱਧਰ ਕੰਫਰਟ ਮਿਲੇ ਉਧਰ ਪਾਓ।
ਅੱਛਾ ਜੀ, ਦੂਜਾ ਪਾਸਾ ਵੀ ਦਿਖਾਓ ਮਾੜਾ ਜਿਹਾ ਜੀ, ਕਰੋ ਐਨੋ ਜੀ।
ਬਿਲਕੁਲ, ਆਹ ਦੇਖੋ,
ਲਓ ਜੀ, ਇਧਰੋਂ ਤੁਸੀਂ ਹਾਰਡ ਹੈ, ਜੇ ਤੁਸੀਂ ਹਾਰਡ ਵਾਲੇ ਪਾਸੇ ਆਪਦਾ ਸਲੀਪ ਲੈਣੀ ਹੈ ਤੇ ਪੈ ਕੇ ਤੁਸੀਂ ਉਹ ਵੀ ਮਤਲਬ ਇਧਰਲਾ ਪਾਸਾ ਵੀ ਯੂਜ਼ ਜਿਹੜਾ ਉਹ ਕਰ ਸਕਦੇ ਜੇ। ਤੇ ਆਹ ਚੈੱਕ ਕਰੋ ਜੀ, Signature comfort mattress designed by perfect Perfectors. ਠੀਕ ਹੈ ਜੀ, ਲਓ ਜੀ, ਆਹ ਚੈੱਕ ਕਰੋ ਜੀ।
ਹੁਣ ਆਹ ਦੇਖੋ, ਹੁਣ ਇਹ ਗੱਦਾ ਜਿਹੜਾ ਹੈਗਾ ਇਹ ਤੁਹਾਨੂੰ ਮਿਲਦਾ ਹੈ ਤੇਈ ਹਜ਼ਾਰ ਛੇ ਸੌ ਛਿਆਲੀ ਐਮ ਆਰ ਪੀ ਤੇ।
ਹਾਂਜੀ, ਤੇਈ ਹਜ਼ਾਰ ਛੇ ਸੌ ਛਿਆਲੀ। ਹਾਂਜੀ, ਠੀਕ ਹੈ ਜੀ।
ਹਾਂਜੀ, ਹੁਣ ਮਾਰਕੀਟ 'ਚ ਆਹੀ ਜਿਹੜਾ ਗੱਦਾ ਹੈ ਤੁਹਾਨੂੰ ਆਫ ਕੋਰਸ ਕੋਈ ਵੀ ਤੁਹਾਨੂੰ ਪੱਕੀ ਐਮ ਆਰ ਪੀ ਤੇ ਨਹੀਂ ਦੇਗਾ, ਕੁਝ ਨਾ ਕੁਝ ਡਿਸਕਾਊਂਟ ਲੋਕੀ ਦਿੰਦੇ ਹੀ ਨੇ।
ਨਹੀਂ ਦੇਗਾ ਜੀ, ਹੁੰਦਾ ਹੈ ਸੌ, ਦੋ ਸੌ, ਚਾਰ ਸੌ, ਹਜ਼ਾਰ ਕਿੰਨਾ ਵੀ ਲਾ ਲਓ।
ਹਾਂ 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 ਹੁਣ ਆ ਜਿਹੜਾ ਮਾਰਕੀਟ ਵਿਕਦਾ, ਕੋਈ ਵੀਹ ਦਾ ਵੇਚ ਰਿਹਾ ਹੈ, ਕੋਈ ਉੱਨੀ ਦਾ, ਕੋਈ ਅਠਾਰਾਂ ਦਾ, ਸਾਡੇ ਕੋਲ ਇਹ ਗੱਦਾ ਤੁਹਾਨੂੰ ਸਿਰਫ ਮਿਲੇਗਾ ਚੌਦਾਂ ਹਜ਼ਾਰ ਰੁਪਏ 'ਚ, ਸਿਰਫ ਚੌਦਾਂ ਹਜ਼ਾਰ ਤੇ ਪੱਕੇ ਬਿੱਲ ਦੇ ਨਾਲ।
ਹੂੰ ਹੂੰ ਹਾਂਜੀ, ਸਿਰਫ ਚੌਦਾਂ ਹਜ਼ਾਰ ਰੁਪਏ ਦੇ ਵਿੱਚ। ਲਓ ਜੀ।
ਉੱਪਰੋਂ ਦੋ ਹਜ਼ਾਰ ਦੇ ਅਸੀਂ ਤੁਹਾਡੇ ਪੁਰਾਣੇ ਵੀ ਕੱਟਾਂਗੇ, ਜਿਹੋ ਜੀ ਮਰਜ਼ੀ ਲੈ ਆਓ।
ਹਾਂਜੀ, ਠੀਕ ਹੈ ਜੀ।
ਇਹ ਤਾਂ ਫਿਰ ਜਿਹੜੇ ਤੁਸੀਂ ਬਾਹਰ ਦਿਖਾਏ ਹੋਣੇ ਫਿਰ ਵੀ ਬਹੁਤ ਵਧੀਆ ਕੰਡੀਸ਼ਨ 'ਚ ਨੇ।
ਹਮ ਠੀਕ ਸੀ ਕੰਡੀਸ਼ਨ। ਹਾਂਜੀ, ਉਹਨਾਂ ਦੀ
ਮੈਂ ਕਹਿੰਦਾ ਕਿ ਜੀ ਲੀਰਾਂ ਲੱਥੇ ਹੋਣ, ਰੂੰ ਬਾਹਰ ਨੂੰ ਆਂਦੀ ਹੋਵੇ, ਫੋਮ ਦੇ ਹੋਣ ਜਾਂ ਖੋਹ ਵਾਲੇ ਹੋਣ ਜਾਂ ਨਾਰੀਅਲ ਵਾਲੇ ਹੋਣ, ਕੱਟੇ ਜਾਣਗੇ, ਠੀਕ ਹੈ।
ਬਿਲਕੁਲ।
ਤੁਹਾਨੂੰ ਕੱਟ ਕੇ ਸਿਰਫ ਬਾਰਾਂ ਹਜ਼ਾਰ 'ਚ ਇਹ ਗੱਦਾ ਤੁਹਾਨੂੰ ਮਿਲ ਜਾਏਗਾ।
ਲਓ ਜੀ, ਬਾਰਾਂ ਹਜ਼ਾਰ
ਜਿਨ੍ਹਾਂ ਨੇ ਵਨ ਪੀਸ ਲੈਣਾ ਹੈ, ਠੀਕ ਹੈ, ਉਹ ਵਨ ਪੀਸ ਲੈਣ, ਜਿਨ੍ਹਾਂ ਨੇ ਜੋੜਾ ਲੈਣਾ ਹੈ ਉਹਨਾਂ ਵਾਸਤੇ ਆ ਜੋੜੇ 'ਚ ਵੀ ਹੈਗਾ।
ਜੋੜਾ ਵੀ ਮਿਲ ਜੂ। ਲਓ ਜੀ, ਇਹ ਵੀ ਸੇਮ ਕੰਪਨੀ ਦਾ, ਕੰਫਰਟ ਕੰਫਰਟੇਬਲ ਉਹਨਾਂ ਹੀ ਹੈ ਜੀ ਇਹ ਵੀ।
ਪ੍ਰਾਈਸ ਸੇਮ ਹੈ, ਸੇਮ ਮਾਡਲ ਵੀ ਜੀ, ਸੇਮ ਮਾਡਲ, ਸੇਮ ਮਾਡਲ, ਉਹ ਲੈ ਲਓ, ਇਹ ਲੈ ਲਓ, ਪ੍ਰਾਈਸ ਸੇਮ, ਸਿਰਫ ਪ੍ਰਿੰਟ ਦਾ, ਬਿਲਕੁਲ ਕਲਰ ਦਾ ਫਰਕ ਹੈ ਜੀ।
ਅੱਛਾ ਜੀ, ਸੇਮ ਮਾਡਲ ਹੈ। ਅੱਛਾ, ਪ੍ਰਿੰਟ ਦਾ ਫਰਕ ਹੈ ਵੀ ਅਕੋਰਡਿੰਗ ਕਿਸੇ ਦੀ ਆਪੋ ਆਪਣਾ ਟੇਸਟ ਹੁੰਦਾ ਵੀ ਮੈਨੂੰ ਆਹ ਪ੍ਰਿੰਟ ਚਾਹੀਦਾ ਜਾਂ ਆਹ ਪ੍ਰਿੰਟ।
ਬਿਲਕੁਲ ਜੀ, ਬਿਲਕੁਲ ਸੇਮ ਵੀਰ ਜੀ, ਪੰਜ ਇੰਚ ਮੈਟਰਸ ਹੈ।
ਇਹਦੀ ਮੋਟਾਈ ਕਿੰਨੀ ਹੈ ਭਾਜੀ?
ਜੇ ਆਪਾਂ ਵਨ ਪੀਸ ਚ ਲੈਣਾ ਚਾਹੁੰਦੇ ਆ, ਤੁਹਾਨੂੰ ਇਹ ਚ ਅੱਠ ਇੰਚ ਦਾ ਵੀ ਮਿਲ ਜਾਏਗਾ।
ਅੱਛਾ ਜੀ, ਲਿਆਓ ਜੀ। ਹੂੰ ਅੱਛਾ ਜੀ, ਆਹ ਹੈਗਾ ਜੀ ਪੰਜ ਇੰਚ ਤੇ ਇਹ ਵੀ ਸੇਮ ਦੋਵੇਂ ਪਾਸੇ ਜੀ।
ਹਾਂਜੀ
ਲਓ, ਰਿਵਰਸੀਬਲ ਹੈ ਜੀ, ਇਧਰੋਂ ਹਾਰਡ ਹੈ ਥੋੜਾ ਜਿਹਾ ਤੇ ਇਧਰਲੇ ਪਾਸੇ ਜਿਹੜਾ ਸੌਫਟ ਹੈ ਉਹ ਮਤਲਬ ਤੁਸੀਂ ਇਧਰੋਂ ਵੀ ਯੂਜ਼ ਕਰ ਸਕਦੇ ਹੋ।
ਹਾਂਜੀ ਵੀਰ ਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂ, ਮੈਮਰੀ ਫੋਮ ਦੇ ਨਾਲ ਆਏਗਾ। ਹਾਂ
ਲਓ ਜੀ, ਇਹ ਤੇ ਗੱਦਾ ਸੀਗਾ ਇੱਕ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਚੌਦਾਂ ਹਜ਼ਾਰ ਦੀ ਰੇਂਜ ਦੇ ਵਿੱਚ, ਜਿਹੜਾ ਵਾਈਟ ਕਲਰ ਵਾਲਾ ਜੀ। ਸੋ ਮੇਰੇ ਕਹਿਣ ਦਾ ਭਾਵ ਹਰ ਕੋਈ ਇਨਸਾਨ ਜਿਹੜਾ ਉਹ ਚੌਦਾਂ ਪੰਦਰਾਂ ਹਜ਼ਾਰ ਜਿਹੜਾ ਨਹੀਂ ਖਰਚ ਸਕਦਾ, ਇਸ ਕਰਕੇ ਵੀਰ ਜੀ ਹੋਰਾਂ ਕੋਲ ਇੱਕ ਵਧੀਆ ਕੁਆਲਿਟੀ ਦੇ ਵਿੱਚ ਤੇ ਘੱਟ ਰੇਟ ਦੇ ਵਿੱਚ ਵੀ ਇੱਕ ਮੈਟਰਸ ਯਾਨੀ ਕਿ ਗੱਦਾ ਹੈਗਾ, ਤੇ ਉਹ ਬਾਈ ਜੀ ਉਹਦੇ ਬਾਰੇ ਦੱਸਣਗੇ। ਭਾਜੀ, ਆਹ ਗੱਦਾ ਸੀਗਾ ਤੁਸੀਂ ਕਹਿ ਰਹੇ ਆਹ ਵਾਲਾ ਜੀ?
ਹਾਂਜੀ ਵੀਰ ਜੀ।
ਅੱਛਾ, ਇਹਦੀ ਸਪੈਸੀਫਿਕੇਸ਼ਨ ਦੱਸੋ ਜੀ ਕੀ ਹੈ, ਕਿਵੇਂ ਇਹ ਮਤਲਬ ਕੀ ਪ੍ਰਾਈਸ ਪਊਗਾ ਤੇ ਇਹਦਾ ਕੀ ਫਾਇਦਾ ਹੈ ਕਸਟਮਰ ਨੂੰ ਖਰੀਦਣ ਦਾ ਜੀ?
ਵੀਰ ਜੀ, ਅੱਜ ਕੱਲ ਜਿਹੜਾ ਟ੍ਰੈਂਡ ਹੈਗਾ ਉਹ ਹੈਗਾ ਵਨ ਪੀਸਿਸ ਦਾ, ਠੀਕ ਹੈ।
ਹਾਂਜੀ ਜੀ ਜੀ ਹਾਂਜੀ
ਤੇ ਜਿਹੜੇ ਵਨ ਪੀਸ ਸਟਾਰਟ ਹੁੰਦੇ ਨੇ ਵਧੀਆ ਕੁਆਲਿਟੀ, ਜੇ ਆਪਾਂ ਗੱਲ ਕਰੀਏ ਬ੍ਰਾਂਡ 'ਚ, ਕੋਈ ਤੁਹਾਡੇ ਤੋਂ ਨੌਂ ਹਜ਼ਾਰ ਮੰਗਦਾ ਹੈ, ਕੋਈ ਦਸ ਹਜ਼ਾਰ ਮੰਗਦਾ ਹੈ, ਕੋਈ ਬਾਰਾਂ ਹਜ਼ਾਰ ਰੁਪਏ ਮੰਗ ਰਿਹਾ ਹੈ।
ਹਾਂਜੀ। ਹੂੰ ਮੰਗਦੇ, ਬਿਲਕੁਲ ਬਿਲਕੁਲ ਜੀ, ਹਾਂਜੀ।
ਠੀਕ ਹੈ ਜੀ, ਤੇ ਇੰਨਾ ਜ਼ਿਆਦਾ ਜੋ ਹੈ ਹਰ ਕੋਈ ਅਫੋਰਡ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ ਜੀ, ਪੈਸੇ ਲਾਉਣੇ ਔਖੇ ਹੋ ਜਾਂਦੇ ਕਿਸੇ ਟਾਈਮ ਜੀ।
ਠੀਕ ਹੈ, ਤੇ ਹਾਂ, ਤੇ ਜੇ ਮਿਲੇਗਾ ਵੀ ਤੁਹਾਨੂੰ, ਜੇ ਮੰਨ ਲਓ ਚਾਰ ਹਜ਼ਾਰ ਪੰਜ ਹਜ਼ਾਰ ਚ ਮਿਲ ਰਿਹਾ, ਫਿਰ ਉਹੀ ਲਿਟਲੋਨ ਜਿਹਨੂੰ ਆਪਾਂ ਕਹਿੰਦੇ ਆ, ਥਰਮੋਕੋਲ ਜਿਹਨੂੰ ਕਹਿ ਦਿੰਦੇ ਆ, ਉਹ ਭਰ ਕੇ।
ਥਰਮੋਕੋਲ ਮਿਲਦਾ ਜੀ, ਉੱਤੇ ਨੀਂਦ ਵੀ ਨਹੀਂ ਹੁੰਦੀ ਭਾਜੀ, ਪਸੀਨਾ ਆ ਜਾਂਦਾ ਲੱਕ ਨੂੰ ਬਹੁਤ ਜ਼ਿਆਦਾ, ਲੱਕ ਨੂੰ ਪਸੀਨਾ ਆਉਣ ਲੱਗ ਜਾਂਦਾ ਤੇ ਉਹ ਮਤਲਬ ਨੀਂਦ ਵੀ ਆਵਾਜਾਈ ਲੱਗ ਜਾਂਦੀ ਹੈ।
ਹਾਂ ਹਾਂ ਬਿਲਕੁਲ ਠੀਕ ਹੈ। ਹੁਣ ਆਹੀ ਚੀਜ਼ ਆਪਾਂ ਨੂੰ ਮੈਮਰੀ ਫੋਮ ਜਿਹੜੀ ਹੈਗੀ ਹੈ, ਇਹ ਅਸੀਂ ਤੁਹਾਨੂੰ ਗੱਦੇ 'ਚ ਦਿੰਦੇ ਆ।
ਅੱਛਾ ਜੀ, ਅੱਛਾ ਜੀ,
ਹੁਣ ਆਹ ਜਿਹੜੇ ਤੁਹਾਨੂੰ ਰੇਟ ਦੱਸਾਂਗੇ, ਕੰਪਨੀਆਂ ਨਾਲ ਲੜ ਲੜ ਕੇ ਲਿਆਈਦੇ ਆ ਕਸਟਮਰਸ ਵਾਸਤੇ, ਠੀਕ ਹੈ, ਕਿਉਂਕਿ ਡਿਮਾਂਡ ਇੰਨੀ ਹੈ ਚੀਜ਼ ਦੀ।
ਹੂੰ ਅੱਛਾ ਜੀ।
ਤੇ ਆਹ ਜਿਹੜਾ ਗੱਦਾ ਹੈ, ਹੁਣ ਤੁਹਾਨੂੰ ਇਹ ਦਿਖਾਣੇ ਆਪਾਂ।
ਅੱਛਾ, ਇਹ ਵੀ ਸੇਮ ਰਿਵਰਸੀਬਲ ਹੈ ਜੀ, ਜਿਵੇਂ ਤੁਸੀਂ ਦੱਸਿਆ ਕਿ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਅੱਛਾ ਜੀ, ਲਓ ਇਹ ਪੰਜ ਇੰਚ ਜੀ।
ਹਾਂਜੀ ਵੀਰ ਜੀ, ਇਹ ਪੰਜ ਇੰਚ ਹੈ।
ਲਓ ਜੀ ਪੰਜ ਇੰਚ ਤੇ ਆ ਲਓ ਚੈੱਕ ਕਰੋ ਜੀ। ਹਾਂ ਜੀ, ਇਹ ਦੋਵੇਂ ਪਾਸੇ ਪ੍ਰਿੰਟ ਅੱਡ ਅੱਡ ਹੈ ਨਾ ਜੀ।
ਹਾਂ, ਫਰੰਟ ਤੇ ਕੁਸ਼ਨਿੰਗ ਹੁੰਦੀ ਹੈ।
ਲਓ ਜੀ ਕਰੋ ਚੈੱਕ।
ਹੁਣ ਆਹ ਦੇਖੋ, ਇਹਦੀ ਵੀ ਐਮ ਆਰ ਪੀ ਦਿਖਾਓ ਇੱਕ ਵਾਰ।
ਅੱਛਾ ਜੀ, ਲਓ ਜੀ ਚੈੱਕ ਕਰੀਏ ਇਹਦੀ ਐਮ ਆਰ ਪੀ। ਹਾਂ ਜੀ, ਪੰਦਰਾਂ ਹਜ਼ਾਰ ਚਾਰ ਸੌ ਸੋਲਾਂ ਰੁਪਏ।
ਹੁਣ ਆਹ ਦੇਖੋ, ਹਾਂ, ਹੁਣ ਇੱਕ ਚੀਜ਼ ਲੋਕਾਂ ਨੂੰ ਥੋੜਾ ਜਿਹਾ ਰਹਿੰਦਾ ਕਿ ਸਾਡੀ ਕਿਤੇ ਆਪਣੀ ਮੈਨੂਫੈਕਚਰਿੰਗ ਤਾਂ ਨਹੀਂ ਜੀ?
ਹਾਂਜੀ। ਹੂੰ
ਨਹੀਂ, ਬਿਲਕੁਲ ਕੋਈ ਲੋਕਲ ਗੱਦਾ ਨਹੀਂ ਹੈਗਾ, ਅਸੀਂ ਇਹ ਕੰਪਨੀ ਦੇ ਡੀਲਰ ਹਾਂ, ਟੀਜੀ ਫਰਨੀਚਰ।
ਅੱਛਾ ਜੀ, ਓਕੇ।
ਹੁਣ ਇਹ ਜਿਵੇਂ ਬਣਿਆ ਅਪ੍ਰੈਲ ਦੋ ਹਜ਼ਾਰ ਪੱਚੀ ਚ, ਪੰਦਰਾਂ ਹਜ਼ਾਰ ਚਾਰ ਸੌ ਸੋਲਾਂ ਰੁਪਏ ਐਮ ਆਰ ਪੀ ਹੈ।
ਅੱਛਾ ਜੀ, ਹਾਂਜੀ,
ਅਸੀਂ ਇਹ ਤੁਹਾਨੂੰ ਗੱਦਾ ਦਵਾਂਗੇ ਸਿਰਫ ਨੌਂ ਹਜ਼ਾਰ ਰੁਪਏ ਦਾ, ਸਿਰਫ ਨੌਂ ਹਜ਼ਾਰ ਦਾ।
ਸਿਰਫ ਨੌ ਹਜ਼ਾਰ ਦਾ, ਛੇ ਹਜ਼ਾਰ ਰੁਪਏ ਤੋਂ ਪਲੱਸ ਜਿਹੜੇ ਪੈਸੇ ਉੱਡ ਗਏ ਜੀ।
ਤੇ ਉਹ ਵੀ ਭਾਜੀ ਮੈਂ ਕਹਿੰਦਾ ਨੌਂ ਹਜ਼ਾਰ ਚ ਹਲੇ ਦੋ ਹਜ਼ਾਰ ਕੱਟਿਆ ਵੀ ਜਾਣਾ ਪੁਰਾਣੇ ਗੱਦੇ ਦਾ, ਸਿਰਫ ਸੱਤ ਦਾ।
ਅੱਛਾ, ਹੋਰ ਸੱਤ ਦਾ ਰਹਿ ਗਿਆ ਜੀ। ਲਓ ਜੀ, ਇਹ ਡਬਲ ਬੈੱਡ ਦਾ ਗੱਦਾ ਤੁਹਾਨੂੰ ਮਿਲਣ ਜਾ ਰਿਹਾ ਸਿਰਫ ਸੱਤ ਹਜ਼ਾਰ ਦੇ ਵਿੱਚ। ਚੈੱਕ ਕਰੋ ਤੁਸੀਂ ਸਾਰਾ ਵੀਡੀਓ ਦੇ ਵਿੱਚ ਭਾਈ ਆਫਰ ਦਾ ਨਜ਼ਾ। ਅੱਛਾ ਭਾਜੀ, ਇੱਕ ਗੱਲ ਮਾੜਾ ਜਿਹਾ ਦੱਸੋ, ਕਿੰਨੇ ਚਿਰ ਤੱਕ ਆਫਰ ਆ ਕਿ ਅਜੇ ਚੱਲੀ ਜਾਂਦਾ, ਲੰਬਾ ਹੀ ਚੱਲੂ ਕੰਮ ਇਹ, ਐਵੇਂ ਰੱਖੋਗੇ, ਕਿੰਨਾ ਚਿਰ ਰੱਖੋਗੇ?
ਹੂੰ ਵੀਰ ਜੀ ਦੇਖੋ ਹੁਣ,
ਕਿਉਂਕਿ ਸਮ ਟਾਈਮ ਕਸਟਮਰਸ ਸੌਰੀ ਸਬਸਕ੍ਰਾਈਬਰਸ ਕੋਲ ਜਾਂ ਵਿਊਵਰਸ ਕੋਲ ਲੇਟ ਵੀਡੀਓ ਪਹੁੰਚਦੀ ਹੈ ਨਾ, ਲੇਟ ਬਾਅਦ ਵੇਖਦੇ ਅੱਜ ਤੋਂ ਮਹੀਨੇ, ਦੋ ਮਹੀਨੇ, ਚਾਰ ਮਹੀਨੇ ਬਾਅਦ, ਉਹਦੇ ਬਾਰੇ ਦੱਸੋ ਕੁਝ ਵੀ ਕੀ ਆਫਰ ਰਹੂਗੀ।
ਹੂੰ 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 ਸਰ ਜਿਹੜੇ ਸਾਡੇ ਆਫਰ ਨੇ, ਇਹ ਤੁਸੀਂ ਇਹ ਕਹਿ ਲਓ ਕਿ ਜਦ ਤੱਕ ਆਪਣੇ ਕੋਲ ਸਟਾਕ ਹੈਗਾ ਉਦੋਂ ਤੱਕ ਆਫਰ ਚੱਲ ਰਿਹਾ।
ਹਾਂਜੀ,
ਹੁਣ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਕੰਪਨੀਆਂ ਨਾਲ ਲੜ ਲੜ ਕੇ ਕਈ ਵਾਰ ਰੇਟ ਕਢਾਣੇ ਪੈਂਦੇ ਨੇ, ਠੀਕ ਹੈ।
ਅੱਛਾ ਜੀ, ਬਿਲਕੁਲ ਬਿਲਕੁਲ ਜੀ,
ਹੱਲੇ ਤਾਂ ਆਪਾਂ ਜਿਵੇਂ ਪੰਜ ਇੰਚੀ ਆ ਦਿਖਾਇਆ, ਇਹਦੇ ਅੰਦਰ ਚਾਰ ਇੰਚੀ ਵੀ ਆਏਗਾ, ਉਹ ਹਜ਼ਾਰ ਹੋਰ ਸਸਤਾ ਹੈ, ਉਹ ਛੇ ਹਜ਼ਾਰ ਦਾ ਤੁਹਾਨੂੰ ਵਨ ਪੀਸ ਵਿਦ ਗਾਰੰਟੀ ਮਿਲੇਗਾ।
ਹਾਂਜੀ। ਅੱਛਾ ਅੱਛਾ ਜੀ, ਅੱਛਾ, ਉਹ ਛੇ ਹਜ਼ਾਰ ਦਾ ਪੈ ਜਾਣਾ।
ਇਹ ਨਹੀਂ ਕਿ ਇਕੱਲੀ ਵਾਰੰਟੀਆਂ ਦਵਾਂਗੇ।
ਲਓ ਜੀ, ਕਿੰਨੇ ਕਿੰਨੇ ਚਿਰ ਦੀ ਗਾਰੰਟੀ ਜੀ?
ਵੀਰ ਜੀ, ਇਹਦੀ ਤੁਹਾਨੂੰ ਇੱਕ ਪਲੱਸ ਇੱਕ ਚ ਦੋ ਸਾਲ ਦੀ ਗਾਰੰਟੀ ਵਾਰੰਟੀ, ਨੌਂ ਤੋਂ ਦਸ ਸਾਲ ਦੀ ਈਜ਼ੀਲੀ ਲਾਈਫ ਮਿਲ ਜਾਂਦੀ ਹੈ ਤੇ ਵਾਟਰਪ੍ਰੂਫ ਮੈਟਰਸ ਹੈ।
ਓਕੇ ਜੀ। ਭਾਜੀ ਵੀਡੀਓ ਬਹੁਤ ਦੂਰ ਤੱਕ ਜਾਂਦੀ ਹੈ। ਸਭ ਤੋਂ ਪਹਿਲਾਂ ਤੇ ਐਡਰੈਸ ਦੱਸੋ।
ਬਿਲਕੁਲ
ਐਡਰੈਸ ਤੁਸੀਂ ਵਰਬਲੀ ਵੀ ਦੱਸ ਦਿਓ, ਮੈਂ ਡਿਸਕ੍ਰਿਪਸ਼ਨ 'ਚ ਵੀ ਦੇ ਦਾਂਗਾ, ਨੰਬਰ ਤੁਹਾਡਾ ਉੱਪਰ ਆਪਾਂ ਚਲਾ ਦਾਂਗੇ, ਠੀਕ ਹੈ ਜੀ।
ਬਿਲਕੁਲ। ਮੈਂ ਤੁਹਾਨੂੰ ਇਹ ਵੀ ਕਹਾਂਗਾ ਕਿ ਤੁਸੀਂ ਬਾਹਰੋਂ ਵੀ ਇੱਕ ਸ਼ਾਟ ਦਿਖਾ ਦਿਓ, ਕਿਉਂਕਿ ਇੱਥੇ ਨਾ ਲੈਂਡਮਾਰਕ ਜਿਹੜਾ ਹੈਗਾ ਉਹ ਹੈਗੀ ਆਪਣੀ ਟੰਕੀ ਵਾਲਾ ਪਾਰਕ ਸਾਹਮਣੇ।
ਹਾਂਜੀ ਹਾਂਜੀ, ਅੱਛਾ ਜੀ।
ਹਾਂਜੀ,
ਲਓ ਜੀ, ਇਹ ਜਿਹੜੀ ਸ਼ਾਪ ਆ ਨਾ ਟੀਜੀ ਫਰਨੀਚਰ ਸੇ ਵੀਰਾਂ ਦੀ, ਇਹ ਹੈਗੀ ਆ ਜੀ ਸਾਹਮਣੇ ਪਾਣੀ ਵਾਲੀ ਟੈਂਕੀ ਦੇ ਬਿਲਕੁਲ। ਉਹ ਦੇਖੋ ਪਾਣੀ ਵਾਲੀ ਟੈਂਕੀ ਹੈ ਜੀ, ਇਹ ਜਵਾਹਰ ਨਗਰ ਕੈਂਪ ਲੁਧਿਆਣਾ, ਨੇੜੇ ਬੱਸ ਸਟੈਂਡ ਹੈ ਜੀ। ਬੱਸ ਸਟੈਂਡ ਤੋਂ ਤੁਰ ਕੇ ਦੋ ਮਿੰਟ ਦਾ ਰਸਤਾ ਹੈ ਜੀ, ਹਨਾ ਜੀ।
ਇੱਕ ਆਹ ਬੋਰਡ ਦਿਖਾ ਦਿਓ, ਇਹ ਪਛਾਣ ਹੈ ਜੀ ਸਾਡੀ।
ਲਓ ਜੀ, ਆਹ ਪਛਾਣ ਹੈ ਬਾਈ ਜੀ ਹਰਾਂ ਦੀ।
ਹਾਂ, ਬਾਹਰ ਰੈੱਡ ਕਲਰ ਦਾ ਬੋਰਡ ਲੱਗਾ ਹੋਇਆ ਹੈ, ਉੱਪਰ ਵੱਡੇ ਅਕਸ਼ਰਾਂ 'ਚ ਆਪਾਂ ਛੇ ਬਾਈ ਛੇ ਦਾ ਬੋਰਡ ਲਵਾਇਆ ਹੋਇਆ ਹੈ, ਟੀਜੀ ਫਰਨੀਚਰਸ ਲਿਖਿਆ ਹੋਇਆ ਹੈ।
ਹੂੰ ਹਾਂ ਜੀ, ਆਹ ਲਓ ਜੀ ਟੀਜੀ ਫਰਨੀਚਰ। ਹਾਂ ਜੀ ਹਾਂ, ਮੈਂ ਭਾਜੀ ਹਰਾਂ ਦੇ ਸਟੋਰ ਤੇ ਆਇਆ ਜੀ, ਗੋਡਾਊਨ ਕਹਿ ਲਓ, ਜਿੱਥੇ ਬਹੁਤ ਸਾਰਾ ਬਲਕ ਚ ਮਾਲ ਪਿਆ। ਆਜੋ ਭਾਜੀ, ਦਿਖਾਓ ਸਾਨੂੰ ਜੀ ਤੁਸੀਂ।
ਬਿਲਕੁਲ ਜੀ।
ਹਾਂਜੀ, ਚੱਲੀਏ ਜੀ।
ਲੋਕਾਂ ਦਾ ਜਿਹੜਾ ਡਾਊਟ ਹੈ ਇਹ ਰਹਿੰਦਾ ਕਿ ਹਾਂ ਆਪਾਂ ਦੇਖਦੇ ਹਾਂ ਹਰ ਵਾਰ ਜੇ ਛੋਟੀ ਜੀ ਆਪਾਂ ਦੁਕਾਨ ਦੇਖ ਲੈਂਦੇ ਹਾਂ, ਸ਼ੋਰੂਮ ਦੇਖ ਲੈਂਦੇ ਹਾਂ, ਲੋਕਾਂ ਨੂੰ ਲੱਗਦਾ ਕਿ ਸ਼ਾਇਦ ਜੋ ਹੈ ਸਟਾਕ ਕਈ ਵਾਰ ਆਪਾਂ ਨੂੰ ਪੂਰਾ ਨਹੀਂ ਪਏਗਾ, ਕਈ ਵਾਰ ਹੁੰਦਾ ਕਿ ਕੋਠੀ ਬਣ ਰਹੀ ਹੈ ਜਾਂ ਪਰਿਵਾਰਾਂ ਦਾ ਪੂਰਾ ਉਹ ਬਣ ਜਾਂਦਾ ਕਿ ਹਾਂ ਦੋ, ਤਿੰਨ, ਚਾਰ ਜਾਂ ਪੰਜ ਜੋੜੇ
ਪੂਰਾ ਨਹੀਂ ਪਏਗਾ। ਸਾਰੇ ਸਾਰੇ ਬੈੱਡਰੂਮ ਦੇ ਵਿੱਚ ਨਵੇਂ ਇੰਸਟਾਲ ਕਰਨੇ ਨੇ ਜੀ ਗੱਦੇ।
ਤੇ ਜੇ ਐਦਾਂ ਦਾ ਕੁਝ ਹੈਗਾ ਤੇ ਸਾਰਿਆਂ ਵਾਸਤੇ ਸਾਡੇ ਕੋਲ ਸਟਾਕ ਹੈਗਾ।
ਅੱਛਾ ਜੀ।
ਜਿਵੇਂ ਆਪਾਂ ਹੁਣੇ ਗੱਲ ਕੀਤੀ ਸੀ ਕਿ ਡਾਕਟਰ ਆਰਥੋ ਦੀ, ਆਹ ਦੇਖੋ ਇਹ ਪੂਰਾ ਸਟਾਕ ਡਾਕਟਰ ਆਰਥੋ ਦਾ ਵਨ ਪੀਸ ਚ ਪਿਆ ਹੋਇਆ ਹੈ।
ਆ ਕਰੋ ਚੈੱਕ।
ਤੁਹਾਡੇ ਅੱਗੇ ਵੀ, ਤੁਹਾਡੇ ਪਿੱਛੇ ਵੀ ਪੂਰਾ ਡਾਕਟਰ ਆਰਥੋ ਦਾ ਸਟਾਕ ਪਿਆ ਹੈ।
ਆਹ ਦੇਖੋ ਜੀ, ਇੱਧਰ ਦੇਖੋ ਤੁਸੀਂ, ਆ ਆ ਪੂਰੀ ਵਿਹੀ ਬਣਾਈ ਹੈ, ਗਲੀ ਬਣਾਈ ਹੋਈ ਵਿੱਚੋਂ ਲੰਘਣ ਵਾਸਤੇ ਭਾਜੀ ਨੇ। ਆਹ ਦੇਖੋ, ਇਹ ਗਲੀ ਨੰਬਰ ਇੱਕ ਆ ਜੀ ਇਹਨਾਂ ਦੇ ਗਡਾਊਨ ਦੀ।
ਬਿਲਕੁਲ।
ਆਹ ਦੇਖੋ ਤੁਸੀਂ ਇੱਧਰ ਇੱਕ ਨੰਬਰ ਅੱਛਾ, ਤਿੰਨ ਗਡਾਊਨ ਨੇ।
ਨਾਲੇ ਇੱਕ ਨੰਬਰ ਗਡਾਊਨ ਹੈ, ਇਹੋ ਜਿਹੇ ਤਿੰਨ ਗਡਾਊਨ ਨੇ। ਬਿਲਕੁਲ ਜੀ।
ਚਲੋ ਠੀਕ ਹੈ, ਪ੍ਰਮਾਤਮਾ ਹੀ ਰੱਖੇ ਜੀ ਬਾਬਾ। ਆਹ ਦੇਖੋ ਜੀ, ਆਹ ਸਾਰਾ ਸਟਾਕ ਚੈੱਕ ਕਰੋ, ਇੱਧਰ ਵੀ ਹੈਗਾ ਜੀ, ਕਰੋ ਚੈੱਕ।
ਹੁਣੇ ਆਪਾਂ ਗੱਲ ਕਰ ਰਹੇ ਸੀਗੇ ਅੱਠ ਅੱਠ ਇੰਚੀ ਗੱਦਿਆਂ ਦੀ।
ਇੱਧਰ ਵੀ ਕਰਾ ਦਿਓ ਆਪਦੇ ਨਾਲ ਚੈੱਕ ਜੀ, ਹਰ ਤਰ੍ਹਾਂ ਦਾ ਮਿਲ ਜੂਗਾ ਜੀ ਤੁਹਾਨੂੰ।
ਆਓ ਤੁਹਾਨੂੰ ਅੱਠ ਇੰਚੀ ਗੱਦਾ ਵੀ ਦਿਖਾਣੇ ਆ।
ਆਜੋ ਜੀ, ਅੱਠ ਇੰਚ ਦੇਖੀਏ।
ਆਹ ਦੇਖੋ, ਇਹ ਅੱਠ ਇੰਚੀ ਗੱਦਾ ਸਿਗਨੇਚਰ।
ਲਓ ਜੀ, ਆਹ ਦੇਖੋ ਜੀ, ਅੱਠ ਇੰਚੀ ਗੱਦਾ ਸਿਗਨੇਚਰ ਕੰਪਨੀ ਦਾ ਇਹ ਵੀ ਦੋਵੇਂ ਪਾਸੇ ਹਨਾ ਰਿਵਰਸੀਬਲ।
ਜੀ। ਬਿਲਕੁਲ ਜੀ, ਬਿਲਕੁਲ।
ਲਓ ਜੀ, ਇੱਥੇ ਹੁਣ ਆਪਾਂ ਤੁਹਾਨੂੰ ਖੋਲ ਕੇ ਨਹੀਂ ਦਿਖਾ ਸਕਦੇ ਕਿਉਂਕਿ ਸਮਾਨ ਵਾਹਵਾ ਹੈ। ਤੇ ਬਾਈ ਜੀ ਹਰਾਂ ਦਾ ਇਹ ਹੈਗਾ ਜੀ ਗੋਡਾਊਨ ਸਟੋਰ ਕਹਿ ਲਓ, ਇੱਥੇ ਵਾਧੂ ਮਾਲ ਪਿਆ ਤੇ ਵੀਡੀਓ ਦੇ ਵਿੱਚ ਵੀ ਤੁਹਾਨੂੰ ਜਿਵੇਂ ਦੱਸੀ ਜਾਂਦੇ ਆ ਕਿ ਜਿੰਨਾ ਮਰਜ਼ੀ ਤੁਸੀਂ ਜਿਹੜਾ ਆਪਣਾ ਆਰਡਰ ਕਰ ਸਕਦੇ ਹੋ ਤੇ ਪਹੁੰਚਾ ਵੀ ਦੇਣਗੇ। ਬਾਈ ਜਿਹੜਾ ਪਹੁੰਚਾਉਣ ਦਾ ਉਹ ਖਰਚਾ ਅਕੋਰਡਿੰਗ ਟੂ ਕਿਲੋਮੀਟਰਸ ਦੇ ਵਗੈਰਾ ਦੇ ਹਿਸਾਬ ਨਾਲ ਹੋ ਜਾਊਗਾ?
ਉਹ ਹੋ ਜਾਏਗਾ, ਉਹ ਸਾਰਾ ਡਿਸਕਸ ਕਰਕੇ
ਕਿਉਂਕਿ ਜੇ ਕੋਈ ਆਉਂਦਾ ਹੈ ਚੱਲ ਕੇ ਲੈਣ ਦਾ ਤਾਂ ਵੀ ਖਰਚਾ ਪੈਂਦਾ ਹੀ ਹੈ।
ਹਾਂ ਹਾਂ ਬਿਲਕੁਲ ਜੀ, ਬਿਲਕੁਲ।
ਤੇ ਜੇ ਕੋਈ ਆਨਲਾਈਨ ਪਸੰਦ ਕਰਦਾ ਹੈ ਤਾਂ ਉਹ ਤਾਂ ਭੇਜ ਦਿੰਦੇ ਹੋ ਤੁਸੀਂ ਬਿਨਾਂ ਆਏ ਤੋਂ, ਹਨਾ ਜੀ?
ਸਾਡਾ ਦੇਖੋ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਗਾਹਕ ਜਿਹੜਾ ਉਹ ਰੱਬ ਹੁੰਦਾ ਹੈ, ਠੀਕ ਹੈ, ਤਾਂ ਸਾਡੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਨੂੰ ਘੱਟ ਤੋਂ ਘੱਟ ਜਿਹੜਾ ਹੈ ਆਪਣਾ ਚਾਰਜਿਸ ਪੈਣ, ਠੀਕ ਹੈ, ਭਾਵੇਂ ਆਪਾਂ ਬੱਸ ਬੱਸ ਵੱਲੋਂ ਭੇਜੀਏ, ਭਾਵੇਂ ਟਰਾਂਸਪੋਰਟ ਤੋਂ ਭੇਜੀਏ, ਹਾਂਜੀ, ਠੀਕ ਹੈ।
ਹਾਂਜੀ, ਕਿਸੇ ਤਰੀਕੇ ਨਾਲ ਵੀ ਜੀ।
ਕੋਸ਼ਿਸ਼ ਹੁੰਦੀ ਹੈ ਕਿ ਜਿਵੇਂ ਵੀ ਘੱਟ ਤੋਂ ਘੱਟ ਤੁਹਾਡਾ ਪੈਸਾ ਲੱਗ ਸਕੇ ਉਸ ਤਰੀਕੇ ਨਾਲ ਤੁਹਾਨੂੰ ਜੋ ਹੈ ਆਪਣਾ ਜੋ ਹੈ ਗੱਦਾ ਪਹੁੰਚਾ ਕੇ ਦਿੱਤਾ ਜਾ
ਆਹ ਦੇਖੋ ਜੀ, ਲੈ ਵੀ ਕਰਾ ਬੱਲਿਆ ਚੈੱਕ, ਗੱਦੇ ਗੱਦੇ ਕਰਾਏ ਪਏ ਨੇ ਬਾਈ ਹੋਰਾਂ ਨੇ।
ਬਿਲਕੁਲ ਜੀ।
ਲਓ ਜੀ, ਅੱਗੇ ਰਸਤਾ ਨਹੀਂ ਹੈਗਾ, ਤੁਸੀਂ ਦੇਖ ਹੀ ਲਿਆ ਇਹਨਾਂ ਨੇ ਸਾਰਿਆ ਜੀ, ਪਤਾ ਲੱਗ ਜਾਂਦਾ।
ਹੁਣ ਅੱਗੇ ਜਾਣ ਦਾ ਰਾਹ ਹੈਗਾ
ਘੁਮਾ ਦੇ ਇੱਕ ਵਾਰੀ ਸਾਰੇ ਪਾਸੇ ਕੈਮਰਾ ਮੁੰਡਿਆ, ਉਧਰੋਂ ਦਿਖਾ ਘੁਮਾ ਕੇ, ਉਧਰੋਂ ਬੈਕ ਸਾਈਡ ਤੋਂ ਇਧਰੋਂ ਦਿਖਾ ਦੇ ਜਿੱਧਰੋਂ ਆਪਾਂ ਆਏ ਆ, ਹਨਾ। ਲਓ ਜੀ, ਸੋ ਵਾਧੂ ਭਾਜੀ ਹੋਰਾਂ ਕੋਲ ਸਟਾਕ ਪਿਆ, ਤੁਸੀਂ ਮੰਗਾ ਸਕਦੇ ਹੋ। ਇਹ ਬਾਈ ਜੀ ਹੋਰਾਂ ਦੀ ਸ਼ਾਪ ਹੈ ਤੇ ਬਾਕੀ ਕੰਟੈਕਟ ਨੰਬਰ ਆ ਹੀ ਜਾਣਾ ਜੀ।
ਜੀ ਬਿਲਕੁਲ।
ਤੇ ਤੁਸੀਂ ਮਤਲਬ ਨਾਲ ਦੀ ਨਾਲ ਡੀਲ ਕਰੀ ਜਾਓ ਹਨਾ, ਜਿਹੜੇ ਜਿਹੜੇ ਵੀ ਆਉਣਗੇ ਬਾਈ।
ਇੱਕ ਆਪਾਂ ਆ ਵੀ ਮੈਟਰਸ ਤੁਹਾਨੂੰ ਦਿਖਾਉਣਾ ਚਾਹਾਂਗੇ।
ਹਾਂਜੀ, ਲਓ ਜੀ।
ਅੱਜ ਕੱਲ ਲੋਕੀ ਵਿਜ਼ਿਟ ਕਰਦੇ ਨੇ, ਇਹ ਵੈਸੇ ਤਾਂ ਵਿਕ ਚੁੱਕਿਆ ਹੈ।
ਅੱਛਾ ਜੀ।
ਕੋਈ ਲੈਣ ਆ ਰਿਹਾ ਤਾਂ ਬਾਹਰ ਕੱਢ ਕੇ ਆਪਾਂ ਰੱਖਿਆ ਹੈ।
ਅੱਛਾ ਜੀ।
ਠੀਕ ਹੈ, ਅੱਜ ਕੱਲ ਲੋਕੀ ਕਈ ਵਾਰ ਜੋ ਹੈ ਹੋਟਲਸ ਜਾਂਦੇ ਨੇ, ਠੀਕ ਹੈ, ਦੇਖਦੇ ਨੇ ਕਿ ਛੇ ਛੇ, ਅੱਠ ਅੱਠ, ਬਾਰਾਂ ਬਾਰਾਂ ਇੰਚੀ ਦੇ ਮੈਟਰਸ ਉੱਥੇ।
ਹਾਂਜੀ,
ਹੁਣ ਜਿਵੇਂ ਸਿਗਨੇਚਰ ਇੱਕ B to B brand ਹੈ, ਠੀਕ ਹੈ, ਫਾਈਵ ਸਟਾਰ ਹੋਟਲ 'ਚ ਪੂਰੀ ਸਪਲਾਈ ਹੈਗੀ ਹੈ ਮੈਟਰਸ ਦੀ।
ਹਾਂਜੀ ਹਾਂਜੀ, ਅੱਛਾ ਜੀ।
ਠੀਕ ਹੈ, ਪਰ ਜਦੋਂ ਆਪਾਂ ਰਿਟੇਲ 'ਚ ਲੈਣ ਜਾਂਦੇ ਹਾਂ, ਆਪਾਂ ਨੂੰ ਇਹੀ ਮੈਟਰਸ ਜੋ ਹੈ ਅਰਾਊਂਡ ਤੀਹ ਹਜ਼ਾਰ, ਪੱਚੀ ਹਜ਼ਾਰ, ਚੌਵੀ ਹਜ਼ਾਰ ਦੀ ਰੇਂਜ ਚ ਮਿਲਦਾ।
ਮਿਲਦੇ ਆ, ਮਿਲਦੇ ਆ ਜੀ।
ਹੁਣ ਜੇ ਆਪਾਂ ਇਹਦੀ ਐਮ ਆਰ ਪੀ ਦੀ ਹੀ ਗੱਲ ਕਰੀਏ, ਇਕਤਾਲੀ ਹਜ਼ਾਰ ਦੋ ਸੌ ਨੱਬੇ।
ਨੱਬੇ ਰੁਪਏ, ਹਾਂਜੀ।
ਪੰਜ ਸਾਲ ਦੀ ਗਾਰੰਟੀ ਵਾਰੰਟੀ ਨਾਲ ਆਪਾਂ ਇਹ ਤੁਹਾਨੂੰ ਦਿੰਨੇ ਆ।
ਅੱਛਾ ਜੀ।
ਪੂਰਾ ਸੌਫਟ ਬਾਉਂਸੀਨੈਸ ਇਹ ਤੁਹਾਨੂੰ ਮਿਲ ਜਾਏਗੀ ਇਹ ਗੱਦੇ 'ਚ। ਵਨ ਪੀਸ ਲੈਣਾ ਹੈ, ਵਨ ਪੀਸ ਲਓ, ਪੇਅਰ ਲੈਣਾ ਹੈ, ਜੋੜੇ 'ਚ ਲੈਣਾ ਹੈ, ਜੋੜੇ 'ਚ ਲਓ।
ਸਾਈਜ਼ ਪ੍ਰਾਈਸ ਸੇਮ, ਮਤਲਬ Double ਲੈਣੇ ਆ।
ਜਿਹੜੇ ਵੀ ਸਟੈਂਡਰਡ ਸਾਈਜ਼ ਹੋਣਗੇ, ਜਿਵੇਂ ਤੁਹਾਨੂੰ ਆਪਾਂ ਦੱਸ ਦਿੰਨੇ ਆ ਛੇ ਫੁੱਟ ਬਾਈ ਛੇ ਫੁੱਟ, ਛੇ ਫੁੱਟ ਬਾਈ ਸਵਾ ਛੇ ਫੁੱਟ ਜਾਂ ਫਿਰ ਬਹੱਤਰ ਪਚੱਤਰ, ਇਹ ਔਡ ਸਾਈਜ਼ ਹੈ ਬਟ ਆਪਣੇ ਕੋਲ ਮਿਲ ਜਾਂਦਾ ਹੈ।
ਹਾਂਜੀ ਅੱਛਾ ਜੀ
ਇਹ ਤਿੰਨੋਂ ਸਾਈਜ਼ ਆਪਾਂ ਤੁਹਾਨੂੰ ਇਸੇ ਰੇਟ ਤੇ ਦਵਾਂਗੇ।
ਓਕੇ ਜੀ ਓਕੇ
ਜੇ ਕੋਈ ਕਿਸੇ ਦਾ ਸਪੈਸ਼ਲ ਸਾਈਜ਼ ਵੀ ਹੈਗਾ, ਜਿਵੇਂ ਪਿੰਡਾਂ 'ਚ ਹੁੰਦਾ ਕਿ ਕਿਸੇ ਲੋਕਾਂ ਦੀ ਹਾਈਟ ਬਹੁਤ ਜ਼ਿਆਦਾ ਹੁੰਦੀ ਸਾਢੇ ਛੇ ਫੁੱਟ, ਸੱਤ ਫੁੱਟ ਜਾਂ ਕਈ ਕਈ ਵਾਰ ਆਪਾਂ ਅੱਠ ਅੱਠ ਫੁੱਟ ਦੇ ਵੀ ਗੱਡੇ ਬਣ- ਬਣਵਾ ਕੇ ਦਿੱਤੇ ਨੇ।
ਹਾਈਟ ਲੰਬੇ ਹੁੰਦੇ, ਸਾਢੇ ਛੇ ਛੇ ਫੁੱਟ, ਲੰਬੇ ਨੌਜਵਾਨ। ਅੱਛਾ ਅੱਛਾ ਜੀ।
ਤੁਹਾਨੂੰ ਬਣਵਾ ਕੇ ਆਪਾਂ ਜੋ ਵੀ ਉਹਦੇ ਵਿੱਚ ਮਿਨੀਮਲ ਪ੍ਰਾਈਸ ਡਿਫਰੈਂਸਿਸ ਆਣਗੇ, ਉਹ ਲੈ ਕੇ ਤੁਹਾਨੂੰ ready ਕਰਵਾ ਕੇ ਬਿਲਕੁਲ ਬਿਲਕੁਲ ਰੈਡੀ ਹੋ।
ਸੈਟਿੰਗ ਕਰਕੇ ਮਤਲਬ ਅਕੋਰਡਿੰਗਲੀ ਬਣਾ ਦੋਗੇ? ਇਹ ਵੀ ਡਬਲ ਪਾਸੇ, ਦੋਵੇਂ ਪਾਸੇ ਚੱਲ ਜਾਂਦਾ ਜੀ?
ਬਿਲਕੁਲ ਬਿਲਕੁਲ। ਆ ਫਰੰਟ ਪੂਰਾ ਸੌਫਟ ਇਹ ਵੀ ਜੀ- ਆ ਦੇਖੋ, ਲਿਖਿਆ ਛੇ ਇੰਚ ਹੈ।
ਲਓ ਜੀ, ਦਿਖਾਈਏ। ਇਹ ਤਾਂ ਮੋਟਾ ਬਹੁਤ ਹੈ ਜੀ। ਇਹ ਕਿੰਨੇ ਇੰਚ ਮੋਟਾ ਜੀ? ਹਾਂਜੀ।
ਠੀਕ ਹੈ, ਇੱਕ ਸੌ ਪੰਜਾਹ ਐਮ ਐਮ ਲਿਖਿਆ ਹੋਇਆ, ਬਟ ਆਰਾਮ ਨਾਲ ਹੱਸ ਕੇ ਸੱਤ ਇੰਚ, ਸਾਢੇ ਸੱਤ ਇੰਚ ਗੱਦਾ ਨਿਕਲੇਗਾ।
ਅੱਛਾ ਜੀ। ਹੈਗਾ। ਹੈਗਾ ਇੰਨਾ ਜੀ, ਸੱਤ ਅੱਠ ਇੰਚ ਤਾਂ ਆਰਾਮ ਨਾਲ ਹੈਗਾ। ਬਸ ਥੋੜਾ ਜਿਹਾ ਫਰਕ ਰਹਿ ਗਿਆ, ਨੌਂ ਇੰਚੀ ਕੰਧ ਇੰਨੀ ਕੁ ਹੁੰਦੀ ਹੈ।
ਹੁਣ ਆ ਦੇਖੋ, ਬਸ ਬਸ ਬਸ।
ਜਿਹੜਾ ਸਿੱਧਾ ਪੰਜਾਬੀ ਹਾਂ ਜੀ ਹਾਂ।
ਜਿਹੜਾ ਇਹਦੇ ਅੰਦਰ ਅੱਠ ਇੰਚ ਵੀ ਆਉਂਦਾ ਹੈ। ਅੱਠ ਇੰਚ ਦਾ ਆਰਾਮ ਨਾਲ ਨੌਂ ਇੰਚ ਨਿਕਲਦਾ ਹੈ।
ਅੱਛਾ ਅੱਛਾ ਜੀ।
ਜੋ ਉਸ ਤੋਂ ਉੱਪਰ ਕਿਸੇ ਨੇ ਲੈਣਾ, ਆਪਾਂ ਆਰਡਰ ਤੇ ਮੰਗਾ ਦਾਂਗੇ।
ਅੱਛਾ ਅੱਛਾ ਜੀ।
ਹੁਣ ਇਹਦਾ ਪ੍ਰਾਈਸ ਦੀ ਵੀ ਗੱਲ ਕਰ ਲੈਂਦੇ ਆ।
ਅੱਛਾ ਜੀ।
ਇਹ ਮੈਟਰੈਸ ਜਿਵੇਂ ਆਪਾਂ ਕਿਹਾ ਕਿ ਇਕਤਾਲੀ, ਸਾਢੇ ਇਕਤਾਲੀ ਹਜ਼ਾਰ ਦੀ ਐਮ ਆਰ ਪੀ ਤੇ ਹੈਗਾ।
ਅੱਛਾ ਅੱਛਾ।
ਠੀਕ ਹੈ, ਪਰ ਇਹ ਆਪਾਂ ਤੁਹਾਨੂੰ ਦਵਾਂਗੇ ਸਿਰਫ ਤੇ ਸਿਰਫ ਚੌਦਾਂ ਹਜ਼ਾਰ ਰੁਪਏ ਦੀ ਰੇਂਜ।
ਚੌਦਾਂ ਹਜ਼ਾਰ ਦੇ ਵਿੱਚ ਮਿਲ ਜੂਗਾ।
ਚੌਦਾਂ ਹਜ਼ਾਰ ਚ। ਪੁਰਾਣੇ ਗੱਦੇ ਆਪਾਂ ਦੋ ਹਜ਼ਾਰ ਚ ਕੱਟਾਂਗੇ।
ਅੱਛਾ ਜੀ।
ਤੇ ਗੱਦਾ ਤੁਹਾਨੂੰ ਸਿਰਫ ਨੈਟ ਪੱਕੇ ਬਿੱਲ ਤੇ ਗਰੰਟੀ ਵਾਰੰਟੀ ਨਾਲ ਪੰਜ ਸਾਲ ਦੀ ਦੋ ਹਜ਼ਾਰ ਆਪਣਾ ਬਾਰਾਂ ਹਜ਼ਾਰ ਚ ਤੁਹਾਨੂੰ ਮਿਲ ਜਾਏਗਾ।
ਹੂੰ। ਬਾਰਾਂ ਹਜ਼ਾਰ। ਲਓ ਜੀ, ਆ ਬਾਰਾਂ ਹਜ਼ਾਰ ਚ ਮਿਲਣਾ ਤੁਹਾਨੂੰ ਤੇ ਗਾਰੰਟੀ ਪੰਜ ਸਾਲ ਦੀ।
ਬਿਲਕੁਲ।
ਲਓ।
ਹੁਣ ਜੇ ਆਪਾਂ ਆਪਣੇ ਵਿਊਅਰਸ ਹੈਗੇ ਨੇ, ਕੋਈ ਲੋਕਲ ਨੇ, ਜਿਵੇਂ ਆਪਣਾ ਪਟਿਆਲਾ, ਲੁਧਿਆਣਾ ਸ਼ੋਰੂਮ ਹੈਗੀ ਹੀ ਹੈਗੀ ਹੈ।
ਬਿਲਕੁਲ। ਹਾਂਜੀ ਹਾਂਜੀ।
ਕੋਈ ਫਰੀਦਕੋਟ ਤੋਂ ਦੇਖ ਰਿਹਾ ਹੈ, ਕੋਈ ਰਾਏਕੋਟ ਤੋਂ ਦੇਖ ਰਿਹਾ ਹੈ,
ਕੋਈ ਮੋਗੇ ਤੋਂ, ਕੋਈ ਲੁਧਿਆਣੇ ਤੋਂ, ਕੋਈ ਅੰਮ੍ਰਿਤਸਰ ਸਾਹਿਬ ਤੋਂ।
ਅੰਮ੍ਰਿਤਸਰ ਤੋਂ, ਜਿੱਥੇ ਤੁਸੀਂ ਬੋਲੋਗੇ ਉੱਥੇ ਤੁਹਾਡਾ ਗੱਦਾ ਪਹੁੰਚਾ ਦਾਂਗੇ।
ਓਕੇ।
ਜੀ, ਠੀਕ ਹੈ।
ਜੀ।
ਪੱਕਾ ਬਿੱਲ ਨਾਲ ਭੇਜਾਂਗੇ। ਇਹ ਨਹੀਂ ਕਿ ਜਿਵੇਂ ਮਾਰਕੀਟ 'ਚ ਹੁੰਦਾ ਕਿ ਲੈਟਰ ਹੈਡ ਤੇ ਲਿਖ ਕੇ ਦੇ ਦਿੰਦੇ ਆ। ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕੀ ਕੀ ਚੀਜ਼ ਹੁੰਦੀ ਹੈ ਲੈਟਰ ਹੈਡ।
ਹਾਂਜੀ ਹਾਂਜੀ।
ਕਈ ਕਈ ਹੁੰਦੇ ਨੇ ਕਿ ਆਪਾਂ ਜਿਵੇਂ ਕਾਰਡ ਤੇ ਲਿਖ ਕੇ ਕੋਈ ਦੇ ਦਿੰਦਾ ਮਾਰਕਰ ਨਾਲ, ਉਹ ਚੀਜ਼ਾਂ ਮੈਂ ਕਸਟਮਰਸ ਨੂੰ ਕਵਾਂਗਾ ਕਿ ਕਦੀ ਐਕਸੈਪਟ ਨਹੀਂ ਕਰਨੀ।
ਹਾਂਜੀ। ਹਾਂਜੀ ਹਾਂਜੀ ਬਿਲਕੁਲ।
ਠੀਕ ਹੈ। ਹੁਣ ਆਪਾਂ ਜਿਵੇਂ ਆ ਦੇਖੋ, ਇੱਕ ਗੱਦਾ ਚੱਲਾ ਤੇ ਆ ਇਹਨਾਂ ਨੇ ਸਸਤਾ ਲਿੱਤਾ ਹੈ।
ਅੱਛਾ ਜੀ।
ਠੀਕ ਹੈ, ਚਾਰ ਹਜ਼ਾਰ ਵਾਲਾ ਆਪਾਂ ਜਿਹੜੇ ਮਾਡਲ ਦੀ ਗੱਲ ਕੀਤੀ ਸੀ ਹੁਣੇ, ਉਹਨਾਂ ਨੇ ਉਹ ਲਿੱਤਾ ਹੈ।
ਅੱਛਾ ਜੀ।
ਸਾਲ ਦੀ ਗਾਰੰਟੀ ਲਿਖ ਕੇ ਮਿਲ ਰਹੀ ਹੈ, ਕਵਰ ਨਾਲ ਲੈ ਰਹੇ ਨੇ।
ਬਿਲਕੁਲ ਜੀ।
ਛੱਬੀ ਤਰੀਕ ਕੈਸ਼ ਦੀ ਪੇਮੈਂਟ ਹੈ ਇਹਨਾਂ ਦੀ।
ਬਿਲਕੁਲ ਜੀ।
ਪਰ ਇਹਦੀ ਵੀ ਇਹਨਾਂ ਨੂੰ ਪੱਕੇ ਬਿੱਲ ਤੇ ਗਾਰੰਟੀ ਆਪਾਂ ਲਿਖ ਕੇ ਦਿੱਤੀ ਹੈ।
ਬਿਲਕੁਲ ਜੀ।
ਠੀਕ ਹੈ। ਹੁਣ ਲੈਟਰ ਹੈਡ ਜਿਹੜਾ ਹੁੰਦਾ ਹੈ, ਇਹਨੂੰ ਕਹਿੰਦੇ ਲੈਟਰ ਹੈਡ।
ਅੱਛਾ ਜੀ।
ਹੁਣ ਦੋਨਾਂ ਦਾ ਦੇਖੋ ਫਾਰਮੈਟ ਕਿਵੇਂ ਹੈ।
ਨਹੀਂ, ਆਹ ਠੀਕ ਹੈ ਜੀ, ਬਿਲਕੁਲ
ਨਾ? ਆ ਦੇਖੋ, ਪ੍ਰੋਪਰ ਲਿਖਿਆ ਹੋਇਆ ਹੈ ਟੈਕਸ ਇਨਵੋਇਸ।
ਹਾਂਜੀ ਹਾਂਜੀ।
ਠੀਕ ਹੈ, ਇਹਦੇ ਉੱਪਰ ਇਹੋ ਜਿਹੀ ਕੋਈ ਚੀਜ਼ ਨਹੀਂ।
ਇਹ ਕੱਚਾ ਕੰਮ ਹੋ ਗਿਆ ਜੀ। ਕੰਮ
ਬਿਲਕੁਲ, ਇਹ ਕੱਚਾ ਕੰਮ। ਇਹ ਚੀਜ਼ ਕਦੀ ਵੀ ਕਿਸੇ ਵੀ ਦੁਕਾਨਦਾਰ ਤੋਂ ਨਹੀਂ ਲੈਣੀ।
ਨਹੀਂ ਨਹੀਂ, ਬਿਲਕੁਲ।
ਠੀਕ ਹੈ। ਹੁਣ ਇੱਕ ਚੀਜ਼ ਹੋਰ ਹੈ, ਪੱਕੇ ਬਿੱਲ ਤੇ ਇਹ ਲਾਈਨ ਦੇਖੋ ਪੱਕਾ ਲਿਖੀ ਹੋਏਗੀ, "Guarantee valid for mattress only, not for mattress cloth."
ਹੂੰ
ਠੀਕ ਹੈ।
Cloth,
"All dispute subject to Ludhiana jurisdiction only."
ਹਾਂਜੀ।
ਠੀਕ ਹੈ, ਕਿ ਜੇ ਕੱਲ ਨੂੰ ਤੁਹਾਨੂੰ ਕੁਝ ਇਸ਼ੂ ਆਂਦਾ, ਵੈਸੇ ਤਾਂ ਦੇਖੋ ਤੁਸੀਂ ਟੀਜੀ ਫਰਨੀਚਰ ਤੇ ਖੜੇ ਹੋ, ਠੀਕ ਹੈ, ਲੋਕਾਂ ਦੇ ਨਾਲ ਆਪਣਾ ਪੂਰਾ ਵਿਸ਼ਵਾਸ ਹੈਗਾ, ਪੰਜਾਹ ਸਾਲ ਹੋ ਗਏ ਕੰਮ ਕਰਦੇ।
ਹਾਂਜੀ, ਹਾਂਜੀ ਹਾਂਜੀ।
ਤੇ ਜੇ ਕਦੇ ਵੀ ਤੁਹਾਨੂੰ ਕੋਈ ਦਿੱਕਤ ਆਂਦੀ ਹੈ, ਸੁਣਵਾਈ ਪੂਰੀ ਹੈਗੀ ਹੈ, ਬਟ ਇਹ ਚੀਜ਼ ਹੈ ਕਿ ਇੱਕ ਲੋਕਾਂ ਨੂੰ ਵਿਸ਼ਵਾਸ ਵਾਸਤੇ ਆ ਚੀਜ਼ ਲਿਖੀ ਹੋਈ ਹੈ ਕਿ ਹਾਂ, ਪੱਕਾ ਬਿੱਲ ਹੈਗਾ।
ਬਿਲਕੁਲ ਹਾਂਜੀ, ਬਿੱਲ ਤੇ ਹੈ ਜੀ। ਮੁੜ ਕੇ ਇੱਕ ਵਾਰ ਲਿਜਾਣ ਤੋਂ ਬਾਅਦ, ਹੁਣ ਤਾਂ ਆਪਾਂ ਇੱਕ ਦੂਜੇ ਨੂੰ ਜਾਣਦੇ ਆ, ਮੁੜ ਕੇ ਤੁਹਾਡੇ ਕੋਲ ਕਸਟਮਰ ਹੀ ਇੰਨੇ ਆਉਣੇ ਕਿ ਤੁਹਾਡੀ ਵਾਕਫੀ ਸਾਡੇ ਨਾਲ ਦੁਬਾਰੇ ਜੇ ਕਰਾਉਣੀ ਆ ਤਾਂ ਉਹ ਬਿੱਲ ਨੇ ਹੀ ਕਰਾਉਣੀ ਆ ਵੀ ਇੰਨੀ ਤਰੀਕ ਨੂੰ, ਫਲਾਣੀ ਤਰੀਕ ਨੂੰ ਆਪਾਂ ਸਮਾਨ ਤੁਹਾਡੇ ਤੋਂ ਮੈਟਰਸ ਕਹਿ ਲਓ ਜਾਂ ਕੁਝ ਵੀ ਲੈ ਕੇ ਗਏ ਸੀਗੇ। ਠੀਕ ਹੈ ਜੀ। ਤੇ ਬਾਕੀ ਵੀਰ ਜੀ, ਜਿਹੜੇ ਸਾਹਮਣੇ ਕਵਰ ਪਏ ਨੇ, ਇਹ ਕੁਝ ਜਿਵੇਂ ਮੈਂ ਲੁਧਿਆਣੇ ਆਪਣਾ, ਸੌਰੀ, ਪਟਿਆਲੇ ਕੀਤਾ ਸੀ, ਆਪਣੀ ਵਲੌਗ ਬਣਾਇਆ ਸੀ ਆਪਣੀ ਸ਼ਾਪ ਦਾ, ਹਨਾ ਜੀ?
ਜੀ।
ਤੇ ਉਹ ਭਾਜੀ ਦਿੰਦੇ ਸੀ ਕੁਝ ਆਫਰ ਗੱਦੇ ਦੇ ਨਾਲ, ਉਹਦਾ ਕੀ ਸੀਨ ਹੈ ਜੀ ਕਵਰ ਦਾ?
ਹੁਣ ਜਿਵੇਂ ਦੇਖੋ, ਆਪਾਂ ਕੋਈ ਵੀ ਮੈਟਰਸ ਲੈ ਰਹੇ ਹਾਂ, ਜਿਵੇਂ ਆਪਾਂ ਮੰਨ ਲਓ ਡਾਕਟਰ ਆਰਥੋ ਦੀ ਗੱਲ ਕਰ ਲੈਂਦੇ ਹਾਂ।
ਜੀ ਜੀ ਹਾਂਜੀ।
ਠੀਕ ਹੈ, ਮਹਿੰਗਾ ਮੈਟਰਸ ਤੁਸੀਂ ਲੈ ਰਹੇ ਹੋ। ਠੀਕ ਹੈ, ਇੱਕ ਤਾਂ ਹੁਣ ਜਿਵੇਂ ਆਪਾਂ ਕਲਰ ਦੇਖਿਆ, ਪੂਰੇ ਵਾਈਟ ਹੈ।
ਹਾਂਜੀ ਹਾਂਜੀ।
ਠੀਕ ਹੈ, ਪ੍ਰੋਟੈਕਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ ਮੈਟਰਸ ਦੀ।
ਬਿਲਕੁਲ ਜੀ।
ਠੀਕ ਹੈ, ਜੇ ਕੋਈ ਵੀ ਇਹ ਗੱਦਾ ਲੈ ਰਿਹਾ, ਉਹਨੂੰ ਕਵਰ ਆਪਾਂ ਵਨ ਪੀਸ ਦਾ, ਜਦ ਕੀ ਹੁੰਦਾ ਹੈ ਮਾਰਕੀਟ ਨੌ ਸੌ ਹਜ਼ਾਰ ਰੁਪਏ ਦਾ ਆਉਂਦਾ ਹੈ, ਨਾਲ ਤੁਹਾਨੂੰ ਇਹਦਾ ਦਵਾਂਗੇ।
ਅੱਛਾ ਜੀ।
ਪਿਓਰ ਕਾਟਨ ਦਾ ਦਵਾਂਗੇ।
ਓਕੇ ਜੀ।
ਬੈੱਡ ਸ਼ੀਟ ਉੱਪਰ ਪਾਓਗੇ, ਖਿਸਕੇਗੀ ਨਹੀਂ ਤੁਹਾਡੇ ਗੱਦੇ ਦੀ।
ਠੀਕ ਹੈ ਜੀ।
ਇੱਕ ਚੀਜ਼ ਹੋਰ।
ਹਾਂਜੀ।
ਠੀਕ ਹੈ, ਆਈਫੋਨ ਸਤਾਰਾਂ ਲਾਂਚ ਹੋਇਆ ਹੈ, ਤੁਸੀਂ ਉੱਥੇ ਵੀ ਇਹ ਚੀਜ਼ ਸੁਣੀ ਹੋਣੀ।
ਹਾਂਜੀ।
ਪਟਿਆਲੇ ਵੀ, ਅਸੀਂ ਇੱਥੇ ਵੀ ਤੁਹਾਨੂੰ ਦੱਸ ਦਿੰਨੇ ਆ। ਪਹਿਲਾਂ ਆਪਾਂ ਸੋਚਿਆ ਸੀਗਾ ਆਈਫੋਨ ਸੋਲਾਂ, ਹੁਣ ਜਿਵੇਂ ਰੀਸੈਂਟਲੀ ਲਾਂਚ ਹੋਇਆ, ਮੇਰੇ ਖਿਆਲ ਦੋ ਤਿੰਨ ਹਫ਼ਤੇ ਪਹਿਲਾਂ ਦੀ ਹੀ ਗੱਲ ਹੈ, ਸ਼ਾਇਦ ਤਿੰਨ ਹਫ਼ਤੇ ਵੀ ਨਹੀਂ ਹੋਏ।
ਹਾਂਜੀ ਹਾਂਜੀ।
ਠੀਕ ਹੈ, ਦੀਵਾਲੀ ਤੋਂ ਅਗਲੇ ਦਿਨ ਅਸੀਂ ਡਰਾਅ ਕੱਢਣਾ ਹੈ।
ਓਕੇ ਜੀ।
ਠੀਕ ਹੈ, ਤੇ ਜੋ ਜੋ ਇੱਕ ਮਤਲਬ ਕਸਟਮਰ ਜਿਹੜੇ ਨੇ, ਉਹ ਜਿਹੜਾ ਵੀ ਇਹ ਗੱਦਾ ਲੈ ਰਹੇ ਨੇ ਤੇ ਜੋ ਵੀ ਇਹ ਸ਼ੇਅਰ ਕਰਨਗੇ, ਠੀਕ ਹੈ, ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ YouTube ਤੇ ਹਮੇਸ਼ਾ ਸੁਣੀ ਜਾਂਦੇ ਆ ਸਬਸਕ੍ਰਾਈਬ ਤੇ ਸ਼ੇਅਰ,
ਹਾਂਜੀ, ਸੁਣੀ ਜਾਂਦੇ, ਸਬਸਕ੍ਰਾਈਬ, ਸ਼ੇਅਰ, ਲਾਈਕ, ਕਮੈਂਟ ਕਰੋ,
ਜੋ ਵੀ ਕਰੇਗਾ ਸਭ ਤੋਂ ਜ਼ਿਆਦਾ ਕਰੇਗਾ, ਡਿਟੇਲਸ ਹਾਂ, ਤੇ ਉਹ ਡਿਟੇਲਸ ਆਪਾਂ ਤੁਹਾਡੇ ਤੋਂ ਲੈ ਲਾਂਗੇ, ਜਿੰਨੇ ਵੀ ਸਭ ਤੋਂ ਜ਼ਿਆਦਾ ਕੀਤਾ ਹੋਏਗਾ, ਠੀਕ ਹੈ, ਉਹਦਾ ਡਰਾਅ ਚ ਜੇ ਨਾਮ ਨਿਕਲਦਾ ਤੇ ਅਗਲੇ ਦਿਨ ਤੁਸੀਂ ਲਾਈਵ ਦੇਖ ਸਕਦੇ ਹੋ।
ਸਾਨੂੰ ਤਾਂ ਆਦਤ ਪੈ ਗਈ ਜੀ ਕਹਿਣ ਦੀ। ਠੀਕ ਹੈ, ਠੀਕ ਹੈ,
ਆਈਫੋਨ ਸਤਾਰਾਂ ਲੈਣਾ ਹੋਗਾ ਆਈਫੋਨ ਸਤਾਰਾਂ ਲੈ ਜੇ, ਜੇ ਕੈਸ਼ ਪ੍ਰਾਈਸ ਲੈਣਾ ਹੋਗਾ ਉਨੇ ਹੀ ਅਮਾਉਂਟ ਦਾ ਉਹਨਾਂ ਨੂੰ ਕੈਸ਼ ਦੇ ਦਾਂਗੇ।
ਲਓ ਜੀ, ਲੱਕੀ ਡਰਾ ਨਿਕਲਣਾ ਜੀ, ਆਈਫੋਨ ਸਤਾਰਾਂ ਕੱਢਣਗੇ ਭਾਜੀ ਹਰੀ। ਤੇ ਠੀਕ ਹੈ ਭਾਜੀ, ਇਹ ਤਾਂ ਹੈਗਾ ਆਪਣੇ ਆ ਜੀ, ਬਾਕੀ ਕਵਰ ਇਹਦੇ ਨਾਲ ਤੁਸੀਂ ਕਿਹਾ ਵੀ ਬਿਲਕੁਲ ਦਵਾਂਗੇ ਜੀ।
ਬਿਲਕੁਲ ਦਵਾਂਗੇ।
ਠੀਕ, ਫ੍ਰੀ ਹੈ ਜੀ?
ਬਿਲਕੁਲ ਬਿਲਕੁਲ ਭਾਜੀ,
ਫ੍ਰੀ ਆਫ ਕਾਸਟ ਤੁਹਾਨੂੰ ਇਹਨਾਂ ਨਾਲ ਕਵਰ ਆ ਜਿਹੜੇ ਆ ਮਿਲ ਜਾਣਗੇ। ਗੱਦੇ ਬਹੁਤ ਵਧੀਆ ਨੇ। ਸੋ ਲਓ ਜੀ, ਕਰੋ ਚੈੱਕ ਤੁਸੀਂ। ਤੇ ਬਾਕੀ ਇਹ ਨਾ ਸੋਚਿਓ ਕਿ ਤੁਹਾਨੂੰ ਇੰਨਾ ਕੁ ਦਿਖਾ ਰਹੇ ਆ, ਭਾਈ ਹਰਾਂ ਕੋਲ ਗੋਡਾਊਨ ਹੈ, ਉੱਥੇ ਬਹੁਤ ਸਮਾਨ ਹੈ, ਤੁਸੀਂ ਬਸ ਆਰਡਰ ਕਰੋ ਤੁਹਾਨੂੰ ਮਿਲ ਜੂਗਾ। ਉਹ ਕਹਿੰਦੇ ਨੇ ਵੀ ਕੀ ਚਾਹੀਦਾ ਹੈ, ਗੱਦੇ ਚਾਹੀਦੇ ਨੇ, ਮਿਲ ਜਾਣਗੇ ਸਾਰੇ।
ਹੁਣ ਇੱਕ ਆਪਾਂ ਇਹ ਵੀ ਚੀਜ਼ ਦਿਖਾ ਦਿੰਨੇ ਆ।
ਅੱਛਾ ਜੀ।
ਠੀਕ ਹੈ, ਡਾਕਟਰ ਆਰਥੋਫਿਟ।
ਆਰਥੋਫਿਟ,
ਹੁਣ ਇੱਕ ਇਹ ਦੇਖੋ, ਨਾਮ ਦੇਖ ਕੇ ਸਾਨੂੰ ਲੱਗ ਰਿਹਾ ਕਿ ਬੈਕ ਪੇਨ ਦਾ ਮਤਲਬ ਬਹੁਤ ਜ਼ਿਆਦਾ ਪ੍ਰੋਬਲਮ ਸੋਲਵ ਕਰਨ ਵਾਲਾ ਗੱਦਾ, ਬਟ ਇਹ ਲੁਧਿਆਣੇ ਦਾ ਲੋਕਲ ਬ੍ਰਾਂਡ ਹੈ।
ਉੱਪਰ ਆ ਵੀ ਹੈਗਾ, ਅੱਛਾ ਜੀ।
ਠੀਕ ਹੈ, ਇਹਦੀ ਆਪਾਂ ਆ ਦੇਖੋ, ਇਹ ਹੈ ਕਿ ਸਭ ਤੋਂ ਸਸਤੀ ਕੁਆਲਿਟੀ ਜੇ ਕਿਸੇ ਨੇ ਲੈਣਾ ਹੈ ਉਹਨਾਂ ਵਾਸਤੇ ਆ ਚੀਜ਼ ਵੀ ਹੈਗੀ।
ਓਕੇ।
ਠੀਕ ਹੈ, ਹੁਣ ਜਿਵੇਂ ਆਪਾਂ ਦੇਖ ਰਹੇ ਹਾਂ ਤੇਤੀ ਸੌ ਪਚਾਸੀ ਇੱਕ ਪੀਸ ਦੀ ਐਮ ਆਰ ਪੀ ਹੈ।
ਹਾਂਜੀ।
ਨਾਲ ਅਠਾਰਾਂ ਅਠਾਰਾਂ ਮਹੀਨੇ ਦੀ ਆਪਾਂ ਨੂੰ ਗਾਰੰਟੀ ਵਾਰੰਟੀਆਂ ਵੀ ਮਿਲ ਰਹੀ ਠੀਕ ਹੈ, ਜਿਨ੍ਹਾਂ ਨੇ ਘੱਟ ਰੇਂਜ ਚ ਲੈਣਾ ਉਹ ਉਹ ਵੀ ਲੈ ਕੇ ਜਾ ਸਕਦੇ।
ਮਿਲ ਰਹੀ। ਹਾਂਜੀ।
ਇਹ ਨਹੀਂ ਕਿ ਸਿਰਫ ਅਸੀਂ ਮਹਿੰਗਾ ਗੱਦਾ ਹੀ ਜਾਂ ਫਿਰ ਵਧੀਆ ਬ੍ਰਾਂਡਡ ਉਹੀ ਚੀਜ਼ ਵੇਚ ਰਹੇ ਹਾਂ, ਲੋਕਲ ਕੁਆਲਿਟੀ ਜੇ ਕਿਸੇ ਨੂੰ ਚਾਹੀਦਾ ਉਹ ਵੀ ਚੀਜ਼ ਮਿਲ ਜਾਏਗੀ।
ਕਿੰਨੇ ਦਾ ਮਿਲ ਜੂਗਾ ਜੀ ਇਹ?
ਇਹ ਤੁਹਾਨੂੰ ਕੱਟ ਕਟਾ ਕੇ ਆਪਾਂ ਸਿਰਫ ਚਾਰ ਹਜ਼ਾਰ ਪੰਤਾਲੀ ਸੌ ਚ ਜੋੜਾ ਦੇ ਦਾਂਗੇ।
ਲਓ ਜੀ, ਇਹ ਵੈਸੇ ਤੇ ਬਣਦਾ ਜੀ ਇਹ ਸਾਢੇ ਛੇ, ਛੇ ਹਜ਼ਾਰ, ਗੇਟ ਚ ਬਣਦਾ ਜੀ।
ਸਾਢੇ ਛੇ ਤੋਂ ਜ਼ਿਆਦਾ ਹੀ
ਤੇ ਇਹ ਮਿਲ ਜੂ ਤੁਹਾਨੂੰ ਕਿੰਨੇ ਦਾ ਜੋੜਾ ਕਿਹਾ ਜੀ?
ਚਾਰ ਹਜ਼ਾਰ ਪੰਤਾਲੀ ਸੌ।
ਚਾਰ ਹਜ਼ਾਰ ਪੰਤਾਲੀ ਸੌ ਦੇ ਵਿੱਚ ਇਹ ਵੀ ਤੁਹਾਨੂੰ ਮਿਲ ਜੂਗਾ ਜੀ। ਸੋ ਇਹ ਨੇ ਜੀ ਡਨਲੌਪ ਦੇ ਸੀ, ਸਿਗਨੇਚਰ ਦੇ ਆ ਗਏ। ਸਿਗਨੇਚਰ ਦਾ ਭਾਜੀ ਤੁਸੀਂ ਇਹ ਕਿੰਨੇ ਦਾ ਜੋੜਾ ਦੱਸਿਆ ਸੀ, ਇੱਕ ਵਾਰੀ ਦੱਸ ਦਿਓ।
ਮੈਂ ਵੀ ਜੀ ਤੁਹਾਨੂੰ ਦੱਸਿਆ ਸੀਗਾ, ਡਾਕਟਰ ਆਰਥੋ ਜਿਹੜਾ ਮਾਡਲ ਹੈ, ਚੌਦਾਂ ਹਜ਼ਾਰ ਦੀ ਰੇਂਜ, ਪੁਰਾਣੇ ਕਟਾਓ ਬਾਰਾਂ ਹਜ਼ਾਰ ਵਿਦ ਕਵਰ, ਪੱਕੇ ਬਿੱਲ ਤੇ ਗਰੰਟੀ ਵਾਰੰਟੀ ਲਿਖ ਕੇ ਤੁਹਾਨੂੰ ਇਹ ਗੱਦਾ ਮਿਲ ਜਾਏਗਾ।
ਹਾਂਜੀ, ਠੀਕ ਹੈ ਜੀ। ਤੇ ਆ ਕੁਝ ਇੱਕ ਅੱਛਾ ਹੋਰ ਰਹਿ ਗਿਆ ਜੀ।
ਹੁਣ ਆਪਾਂ ਸਸਤੇ ਗੱਦੇ ਦੀ ਗੱਲ ਕਰ ਰਹੇ ਸੀਗੇ।
ਅੱਛਾ ਅੱਛਾ ਜੀ।
ਉਹ ਥੋੜੀ ਹਲਕੀ ਕੁਆਲਿਟੀ, ਪਰ ਹੁਣ ਆਪਾਂ ਬ੍ਰਾਂਡ 'ਚ ਵੀ ਗੱਲ ਕਰ ਲੈਂਦੇ ਹਾਂ।
ਅੱਛਾ ਜੀ।
ਹੁਣ ਆਹ ਦੇਖੋ ਸਿਗਨੇਚਰ ਦਾ।
ਹਾਂਜੀ।
ਰੰਗ ਦੇਖੋ ਕਿੰਨਾ ਸੋਹਣਾ ਹੈ ਗੱਦੇ ਦਾ, ਕੁਇਲਟਡ ਫੈਬਰਿਕ ਹੈ।
ਬਹੁਤ ਪਿਆਰਾ ਕਲਰ ਹੈ ਜੀ, ਹਾਂਜੀ।
ਠੀਕ ਹੈ। ਹੁਣ ਇਹਦੀ ਐਮ ਆਰ ਪੀ ਦੀ ਜੇ ਆਪਾਂ ਗੱਲ ਕਰੀਏ, ਆਹ ਦੇਖੋ, ਪੰਜ ਹਜ਼ਾਰ ਦੋ ਸੌ ਛਪੰਜਾ ਰੁਪਏ।
ਹਾਂਜੀ,
ਮੋਟਾ ਮੋਟਾ ਗੱਲ ਕਰੀਏ ਤੇ ਸਾਢੇ ਦਸ ਹਜ਼ਾਰ ਦੀ ਐਮ ਆਰ ਪੀ ਖੜੀ ਹੋ ਗਈ ਸਾਢੇ ਚਾਰ ਪੌਣੇ ਪੰਜ ਇੰਚੀ ਗੱਦੇ ਦੀ।
ਹਾਂਜੀ, ਓਕੇ ਜੀ।
ਠੀਕ ਹੈ। ਹੁਣ ਇਹ ਗੱਦਾ ਆਪਾਂ ਜਿਹੜਾ ਤੁਹਾਨੂੰ ਦੇਵਾਂਗੇ ਸਿਰਫ ਡਿਸਕਾਊਂਟ ਕਰ ਕਰਾ ਕੇ ਅੱਠ ਹਜ਼ਾਰ ਦੀ ਰੇਂਜ, ਪੁਰਾਣੇ ਕੱਟ ਕੇ ਛੇ ਹਜ਼ਾਰ ਚ। ਇਹਦੇ ਨਾਲ ਵੀ ਤੁਹਾਨੂੰ ਗਾਰੰਟੀ ਵਾਰੰਟੀ ਪੱਕੇ ਬਿੱਲ ਦੇ ਨਾਲ ਇਹ ਗੱਦਾ ਦੇ ਦਿੱਤਾ
ਜਾਏਗਾ। ਲਓ ਜੀ, ਵਾਕਈ ਬਹੁਤ ਵਧੀਆ ਚੀਜ਼ ਹੈ। ਅੱਛਾ ਭਾਜੀ, ਇੱਕ ਚੀਜ਼ ਮੈਂ ਪੁੱਛਣੀ ਸੀ, ਮੇਰੇ ਮਾਈਂਡ 'ਚ ਆ ਰਹੀ ਸੀ, ਜਿਵੇਂ ਹੁਣ ਆਹ ਸਿੰਗਲ ਪੀਸ ਹੈ, ਤੁਸੀਂ ਜੇ ਸਮ ਟਾਈਮ ਹੁੰਦਾ ਕਈ ਵਾਰੀ ਕਈ ਲੋਕਾਂ ਨੇ ਜਿਵੇਂ ਰੱਖਿਆ ਹੁੰਦਾ ਲੌਬੀ ਦੇ ਵਿੱਚ ਇੱਕ ਸਿੰਗਲ ਬੈੱਡ ਰੱਖਿਆ ਹੁੰਦਾ ਰੈਸਟ ਵਗੈਰਾ ਕਰਨ ਵਾਸਤੇ, ਜਾਂ ਡਰਾਇੰਗ ਰੂਮ 'ਚ ਵੀ ਲੋਕੀ ਅੱਜਕੱਲ ਰੱਖ ਲੈਂਦੇ ਨੇ ਹਨਾ ਜੀ ਇੱਕ ਸਾਈਡ ਤੇ, ਤੇ ਉਹਦੇ ਵਾਸਤੇ ਸਿੰਗਲ ਵੀ ਮਿਲ ਜੂਗਾ ਕਿ ਡਬਲ ਜੋੜਾ ਹੀ ਦਿੰਦੇ ਤੁਸੀਂ?
ਬਿਲਕੁਲ ਬਿਲਕੁਲ, ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਜੇ ਆਪਾਂ ਨਾਮ ਲਈ ਤੇ ਦੀਵਾਨ ਬੈੱਡ ਦੀ ਆਪਾਂ ਗੱਲ ਕਰ, ਠੀਕ ਹੈ।
ਦੀਵਾਨ ਬੈੱਡ। ਹਾਂਜੀ।
ਦੀਵਾਨ ਬੈੱਡ ਜੇ ਕਿਸੇ ਨੂੰ ਚਾਹੀਦਾ, ਦੀਵਾਨ ਬੈੱਡ ਦਾ ਗੱਦਾ ਸਿੰਗਲ ਵੀ ਮਿਲ ਜਾਏਗਾ।
ਅੱਛਾ ਜੀ।
ਦੀਵਾਨ ਵੀ ਦੋ ਤਰ੍ਹਾਂ ਦੇ ਹੁੰਦੇ, ਇੱਕ ਤਾਂ ਨਾਰਮਲ ਸਾਈਜ਼ ਚ ਆ ਜਾਂਦਾ, ਇੱਕ ਚੌੜਾ ਦੀਵਾਨ ਹੁੰਦਾ ਜਿਹੜੇ ਪੁਰਾਣੇ ਚੱਲਦੇ ਹੁੰਦੇ ਚਾਰ ਫੁੱਟ ਦੇ।
ਹਾਂਜੀ ਹਾਂਜੀ।
ਜੇ ਉਸ ਤਰ੍ਹਾਂ ਦਾ ਗੱਦਾ ਵੀ ਕਿਸੇ ਨੂੰ ਚਾਹੀਦਾ ਉਹ ਵੀ ਮਿਲ ਜਾਏਗਾ।
ਅੱਛਾ, ਆਫਰ ਇੱਥੇ ਵੀ ਇੱਥੇ ਕੀ ਆਫਰ ਰਹੂ ਸਿੰਗਲ ਤੇ ਜੀ, ਇਹ ਦੱਸੋ?
ਇੱਥੇ ਵੀ ਵੀਰ ਜੀ ਤੁਹਾਡਾ ਪੁਰਾਣਾ ਬਿਲਕੁਲ ਕੱਟਿਆ ਜਾਏਗਾ।
ਅੱਛਾ, ਇੱਥੇ ਵੀ ਕੱਟਿਆ ਜਾਊਗਾ।
ਹਾਂ, ਹੁਣ ਜਿਵੇਂ ਮੰਨ ਲਓ ਕਿ ਆਪਾਂ ਤਾਂ ਜੋੜਾ ਤੋੜ ਕੇ ਤੁਹਾਨੂੰ ਦੇਣਾ, ਠੀਕ ਹੈ, ਇੱਕ ਪੀਸ ਆਪਾਂ ਤੁਹਾਨੂੰ ਦੇਣਾ, ਤੁਸੀਂ ਮਾਰਕੀਟ ਜਾਓਗੇ ਉਲਟਾ ਰੇਟ ਵਧਾ ਦਿੱਤਾ ਜਾਂਦਾ ਹੈ।
ਹਾਂਜੀ।
ਅਸੀਂ ਤੁਹਾਨੂੰ ਫਿਰ ਵੀ ਉਸੇ ਰੇਟ ਤੇ ਚੀਜ਼ ਦਵਾਂਗੇ।
ਠੀਕ ਹੈ ਜੀ। ਲਓ ਜੀ, ਸਿੰਗਲ ਵੀ ਤੁਹਾਨੂੰ ਕਹਿਣ ਦਾ ਭਾਵ ਵੀਰ ਜੀ ਕਹਿੰਦੇ ਨੇ ਕਿ ਮਿਲ ਜਾਊਗਾ ਇਹ। ਸੋ ਇਹ ਹੈ ਜੀ ਸਮਾਨ ਇਹਨਾਂ ਦਾ। ਬਾਕੀ ਬਾਈ ਜੀ ਉੱਪਰ ਜਿਹੜੀਆਂ ਤੁਸੀਂ ਫੋਮ ਵਗੈਰਾ ਪਈਆਂ ਨੇ, ਇਹ ਇਹ ਕਾਹਦੇ ਵਾਸਤੇ ਤੁਹਾਡੇ?
ਇਹ ਸਰ ਆਪਾਂ ਦਿੰਨੇ ਹਾਂ, ਹੋਲਸੇਲ ਦਾ ਕੰਮ ਹੈ ਸਾਡਾ। ਜਿਵੇਂ ਸੋਫੇ ਦੀ ਮਟੀਰੀਅਲ ਲੈ ਕੇ ਜਾਂਦੇ ਆ ਜਿਹੜੇ ਸੋਫੇ ਮੈਨੂਫੈਕਚਰ ਕਰਦੇ ਨੇ, ਉਹਨਾਂ ਵਾਸਤੇ ਫੋਮਸ ਨੇ, ਕੈਮੀਕਲ ਤੁਸੀਂ ਪਹਿਲਾਂ ਦੇਖਿਆ ਹੀ ਹੈ, ਉਹ ਵੀ ਹੈਗਾ ਹੀ ਹੈ। ਤੇ ਜਿਨ੍ਹਾਂ ਨੂੰ ਆਪਾਂ ਪਿੱਲੋਜ਼ ਵੀ ਦਿਖਾ ਦਿੰਨੇ ਆ, ਅੱਜਕੱਲ ਬਹੁਤ ਜ਼ਿਆਦਾ ਡਿਮਾਂਡ ਹੈਗੀ ਹੈ ਡਾਕਟਰੀ ਪਿੱਲੋਜ਼ ਦੀ।
ਅੱਛਾ ਅੱਛਾ
ਠੀਕ ਹੈ। ਹੁਣ ਆਹ ਦੇਖੋ ਸਿਗਨੇਚਰ ਚ ਆ ਜਾਂਦਾ ਹੈ।
ਹੂੰ।
ਆ ਇੱਕ ਵਾਰ ਇੱਥੇ ਮੈਂ ਤੁਹਾਨੂੰ ਕਹਾਂਗਾ ਜ਼ਰੂਰ ਦਿਖਾਓ।
ਲਓ ਜੀ।
Helps in relieving shoulder pain, headache, disc problem, snoring ਮਤਲਬ ਖਰਾਟੇ ਕੋਈ ਲੈਂਦਾ ਹੈ, ਨੈਚੁਰਲ ਅਲਾਈਨਮੈਂਟ ਆਫ ਹੁਣ ਆ ਤੁਹਾਨੂੰ ਚੀਜ਼ ਦਿਖਾਉਂਦੇ।
neck and shoulder headache, ਸਪਾਈਨ। ਲਓ ਜੀ, ਆਹ ਕਰੋ ਚੈੱਕ ਸਰਾਣੇ।
ਆਹ ਦੇਖੋ, ਮੈਮਰੀ ਫੋਮ ਦੀ ਪਛਾਣ ਇਹ ਹੈ ਕਿ ਜਿੱਦਾਂ ਆਪਾਂ ਪ੍ਰੈਸ ਕਰਦੇ ਹਾਂ ਹੌਲੀ ਹੌਲੀ ਆਪਣੀ ਸ਼ੇਪ ਤੇ ਆ ਜਾਏਗੀ।
ਬਿਲਕੁਲ ਆਪਣੀ ਸ਼ੇਪ ਤੇ ਫੇਰ ਆ ਜਾਂਦੀ ਹੈ। ਬਿਲਕੁਲ ਜੀ, ਕੀ ਬਾਤ।
ਇਹ ਵੀ ਤੁਸੀਂ ਆਓਗੇ ਤੁਹਾਨੂੰ ਇਹਦਾ ਵੀ ਪ੍ਰਾਈਸ ਦੱਸ ਦਾਂਗੇ ਜਦੋਂ ਵੀ ਤੁਸੀਂ ਵਿਜ਼ਿਟ ਕਰੋਗੇ। ਇਹ ਤਾਂ ਖਾਸ ਉਹਨਾਂ ਨੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਹੈ ਹਾਂ, ਉਹ ਲੈ ਕੇ ਜਾਂਦੇ।
ਸਪੈਸ਼ਲ ਉਹੀ ਲੈ ਕੇ ਇਹ ਇੱਕ ਮੈਡੀਸਿਨ ਵਾਂਗੂ ਕੰਮ ਕਰਨ ਵਾਲੀ ਚੀਜ਼ ਹੈ।
ਹਾਂਜੀ ਤੇ ਜਿਨ੍ਹਾਂ ਨੂੰ ਹੈ ਕਿ ਪ੍ਰੋਬਲਮ ਨਾ ਹੋਵੇ ਉਹ ਵੀ ਲੈ ਕੇ ਬਿਲਕੁਲ ਜੀ, ਬਿਲਕੁਲ।
ਹਾਂਜੀ। ਉਹ ਵੀ ਲਿਆ ਸਕਦੇ ਹੋ, ਸੋਹਣਾ ਹੀ ਹੈ। ਹਾਂਜੀ। ਤੇ ਬਾਕੀ ਵੀਰ ਜੀ, ਸਮਾਨ ਤੁਹਾਡਾ ਸਾਰਾ ਬਹੁਤ ਵਧੀਆ ਲੱਗਿਆ ਜੀ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ, ਅੱਜ ਦੀ ਵੀਡੀਓ। ਤੇ ਆਪਣੇ ਹਰ ਇੱਕ ਵਲੌਗ ਦੇ ਵਿੱਚ ਇੱਕ ਇਨਫੋਰਮੇਸ਼ਨ ਲੁਕੀ ਹੁੰਦੀ ਹੈ। ਸੋ ਆਪਾਂ ਤੁਹਾਨੂੰ ਇਨਫੋਰਮੇਸ਼ਨ ਦੇਤੀ ਆ ਵੀ ਲੁਧਿਆਣੇ ਦੇ ਵਿੱਚ ਤੁਸੀਂ ਇੱਥੇ ਜਵਾਹਰ ਨਗਰ ਕੈਂਪ 'ਚ ਆਓ, ਟੀਜੀ ਫਰਨੀਚਰ ਦੇ ਨਾਮ ਤੋਂ ਨੇ, ਤੇ ਭਾਜੀ ਹੋਰਾਂ ਨਾਲ ਕੰਟੈਕਟ ਕਰਕੇ ਤੁਸੀਂ ਸਸਤੇ ਗੱਦੇ ਲਿਜਾ ਸਕਦੇ ਹੋ। ਆਫਰ ਦਾ ਆਨੰਦ ਲਓ, ਆਫਰ ਦਾ ਜਿਹੜਾ ਲਾਭ ਲਓ। ਧੰਨਵਾਦ ਦੋਸਤੋ।